ਨਾਲ ਹੀ ਇੱਥੇ ਅਨਾਜ ਮੰਡੀ ਹੈ ਤੇ ਕਿਹਾ ਜਾ ਰਿਹਾ ਵੀ sgpc ਜਤਾ ਰਹੀ ਹੈ ਵੀ ਇਹ ਸਾਡੀ ਮੰਡੀ ਹੈ ਜੀ। ਇਹ ਵੀ ਮੁੱਦਾ ਉਠਾ ਰਹੇ ਅੱਜ ਮੀਟਿੰਗ 'ਚ।
sgpc ਵੀ ਪਬਲਿਕ ਲਈ ਬਣੀ ਹੋਈ ਹੈ, ਗੁਰੂ ਘਰ ਵੀ ਪਬਲਿਕ ਲਈ ਹੈ।
ਜੀ।
ਇੱਥੇ ਹੁਣ ਆਪਾਂ ਲੰਗਰ ਲੈ ਲਓ, ਇਹ ਕਿਹਦੇ ਲਈ ਹੈ?
ਹੂੰ
ਪਬਲਿਕ ਲਈ ਲਾਇਆ ਹੋਇਆ ਨਾ, ਗੁਰੂ ਘਰ ਨੇ ਲਾਇਆ।
ਹਾਂਜੀ, ਗੁਰੂ ਘਰ ਲੈ।
ਤੇ ਜੇ ਲੋਕਾਂ ਨੂੰ ਉਹ ਜ਼ਮੀਨ ਦੀ ਲੋੜ ਹੈ ਮੰਡੀ ਵਾਸਤੇ, ਤਾਂ ਉੱਥੇ ਗੁਰੂ ਘਰ ਕਹੇ ਵੀ ਇਸ ਤਾਂ ਦਿੰਦੇ ਹੀ ਨਹੀਂ, ਤੇ ਇਹਦਾ ਮਤਲਬ ਕੀ ਨਿਕਲਦਾ?
ਹੂੰ
ਫਿਰ ਤਾਂ ਗੁਰੂ ਘਰ ਵੀ ਲੋਕਾਂ ਦੇ ਸਵਾਲਾਂ ਦੇ ਘੇਰੇ 'ਚ ਆਏਗਾ ਨਾ।
ਹੂੰ ਤਿੰਨ ਸੌ ਅਠਾਈ ਪਾਵਨ ਸਰੂਪਾਂ ਨੂੰ ਲੈ ਕੇ ਹੁਣ ਸਰਕਾਰ ਨੇ ਹਾਈ ਕੋਰਟ ਦੇ ਸਵਾਲ ਤਲਬ ਕੀਤਾ ਵੀ sgpc ਸਹਿਯੋਗ ਨਹੀਂ ਕਰ ਰਹੀ, ਸਾਨੂੰ ਰਿਪੋਰਟ ਨਹੀਂ ਦੇ ਰਹੀ। ਤੁਸੀਂ ਵੀ ਸੰਘਰਸ਼ ਕਰ ਰਹੇ ਹੋ ਵੀ ਉਹ ਸਰੂਪ ਮਿਲਣੇ ਚਾਹੀਦੇ ਨੇ। ਕਿੱਦਾਂ ਦੇਖਦੇ ਹੋ ਜੀ, sgpc ਸਹਿਯੋਗ ਕਿਉਂ ਨਹੀਂ ਕਰਨਾ ਚਾਹੁੰਦੀ?
ਦੇਖੋ, ਇਹ ਤਾਂ ਆਪਾਂ ਲਗਾਤਾਰ ਦੇਖ ਰਹੇ ਹਾਂ, ਜਿਹੜਾ ਚੋਰ ਹੈ
ਹੂੰ
ਉਹਦੀ ਹਰ ਵਾਰ ਕੋਸ਼ਿਸ਼ ਹੁੰਦੀ ਹੈ ਕਿ ਅਸੀਂ ਬਚ ਗਏ। sgpc ਦੇ ਦੇ ਉੱਤੇ ਬੜੇ ਸਵਾਲ ਉੱਠ ਖੜੇ ਨੇ।
ਹੂੰ
ਪਹਿਲਾ ਤਾਂ ਇਹ ਹੈ ਕਿ ਪਿੱਛੇ ਥੋੜ੍ਹਾ ਜਿਹਾ ਸਮਾਂ ਪਹਿਲਾਂ, ਥੋੜ੍ਹੇ ਜਿਹੇ ਦਿਨ ਪਹਿਲਾਂ sgpc ਦਾ ਪ੍ਰਧਾਨ ਜਿਹੜਾ ਐਡਵੋਕੇਟ ਆ, ਬੜਾ ਸਿਆਣਾ, ਉਹਦਾ ਬਿਆਨ ਆਉਂਦਾ ਵੀ ਇਹੋ ਜਿਹੇ ਤਾਂ ਘੁਟਾਲੇ, ਕਹਿੰਦਾ ਇਹੋ ਜਿਹੇ ਘਪਲੇ ਤਾਂ ਰੋਜ਼ ਹੀ ਅੱਠ ਦਸ ਹੁੰਦੇ ਆ।
ਜੀ, ਹੂੰ
ਯਾਰ, ਇਹ ਸੰਸਥਾ ਘਪਲੇ ਰੋਕਣ ਵਾਸਤੇ, ਘਪਲੇ ਕਰਨ ਵਾਸਤੇ ਨਹੀਂ ਹੈ, ਇਹ ਸੇਵਾ ਭਾਵਨਾ ਵਾਸਤੇ ਬਣੀ ਹੋਈ ਸੰਸਥਾ ਹੈ। ਇਸੇ ਸ਼੍ਰੋਮਣੀ ਕਮੇਟੀ ਦੇ ਅੰਡਰ ਇਹਦੇ ਹੁੰਦਿਆਂ ਇਹਨਾਂ ਦੀ ਮੋਹਰ ਲੱਗ ਕੇ ਇੱਕ ਕਿਤਾਬ ਲਿਖੀ ਜਾਂਦੀ ਹੈ, ਜਿਹੜੀ ਕਿਤਾਬ ਦੇ ਵਿੱਚ ਸਾਡੇ ਗੁਰੂ ਨਾਨਕ ਪਾਤਸ਼ਾਹ ਤੋਂ ਲੈ ਕੇ ਦਸਵੇਂ ਮਹਾਰਾਜ ਤੱਕ ਉਹਨਾਂ ਦੇ ਕਰੈਕਟਰ ਤੇ ਬੜੇ ਭੱਦੀਆਂ ਟਿੱਪਣੀਆਂ ਨੇ।
ਜੀ ਹੂੰ
ਹੁਣ ਇਹ ਅਗਰ ਇਹੋ ਜਿਹੀਆਂ ਟਿੱਪਣੀਆਂ ਜਿਹਨੂੰ ਅਸੀਂ ਬੋਲ ਕੇ ਨਹੀਂ ਕਹਿ ਸਕਦੇ, ਤਾਂ ਉਹਦੇ ਤੇ ਮੋਹਰ ਸ਼੍ਰੋਮਣੀ ਕਮੇਟੀ ਦੀ ਕਿਵੇਂ ਲੱਗ ਗਈ? ਤਾਂ ਜਿਹੜੀ ਕਮੇਟੀ ਨੇ ਇਹੋ ਜਿਹਾ ਕੁਝ ਲਿਖਿਆ ਹੋਵੇ, ਉਹ ਕਮੇਟੀ ਫਿਰ ਆਪਣੇ ਆਪ ਉੱਥੇ ਜਾ ਕੇ ਉਹਨਾਂ ਨੂੰ ਸਹਿਯੋਗ, ਜਿਨ੍ਹਾਂ ਨੇ ਸਵਾਲ ਹੀ ਇਹ ਕਰਨੇ ਨੇ, ਇਹਨਾਂ ਕੋਲ ਇਹਨਾਂ ਦੇ ਸਵਾਲਾਂ ਦੇ ਜਵਾਬ ਹੀ ਨਹੀਂ ਹੈ।
ਸੋ ਬਾਪੂ ਜੀ, ਅੱਜ ਨਿੰਮ ਸਾਹਿਬ ਗੁਰੂ ਘਰ ਦੇ ਵਿੱਚ ਪਹੁੰਚੇ ਹੋ ਤੇ ਅੱਜ ਕੀ ਮਕਸਦ ਹੈ ਜੀ?
ਉੱਨੀ ਮਾਰਚ ਨੂੰ ਜਿਸ ਦਿਨ ਸਾਡਾ ਮੋਰਚਾ ਉਖੇੜਿਆ ਸਰਕਾਰਾਂ ਨੇ ਦੋਨਾਂ ਨੇ ਰਲ ਕੇ, ਪੰਜਾਬ ਤੇ ਕੇਂਦਰ ਨੇ, ਉਸੇ ਦਿਨ ਅਸੀਂ ਰਾਮਲੀਲਾ ਗਰਾਊਂਡ ਦਿੱਲੀ ਦੇ ਅੰਦਰ ਲੱਖਾਂ ਕਿਸਾਨਾਂ ਦਾ ਇਕੱਠ ਕਰਨ ਦਾ ਪ੍ਰੋਗਰਾਮ ਹੈ। ਮਨਰੇਗਾ ਐਕਟ ਦੇ ਤਹਿਤ ਉਹਨੂੰ ਉਹਨੂੰ ਅਮੈਂਡਮੈਂਟ ਕਰਕੇ ਬਿਲਕੁਲ ਉਹਨੂੰ ਬੇਕਾਰ ਕੀਤਾ ਜਾ ਰਿਹਾ ਹੈ, ਮਜ਼ਦੂਰਾਂ ਦੀ ਮਜ਼ਦੂਰੀ ਵੀ ਖੋਹੀ ਜਾ ਰਹੀ ਹੈ।
ਜੀ।
ਕੰਨਿਆ ਕੁਮਾਰੀ ਤੋਂ ਕਸ਼ਮੀਰ ਤੱਕ ਇੱਕ ਯਾਤਰਾ ਲੈ ਕੇ ਜਾਵਾਂਗੇ, ਕਿਸਾਨ ਜਾਗਰਤੀ ਯਾਤਰਾ ਹੋਏਗਾ ਉਹਦਾ ਨਾਂ, ਜਿਹਦੇ ਵਿੱਚੋਂ ਪੰਜਾਬ ਦੇ ਵਿੱਚੋਂ ਵੀ ਛੇ ਸੱਤ ਜਥੇਬੰਦੀਆਂ ਉਹਦੇ ਵਿੱਚ ਲਗਾਤਾਰ ਰਹਿਣਗੀਆਂ।
ਹੂੰ ਸੋ ਥੋੜੀ ਪੰਜਾਬ ਸਰਕਾਰ ਨਾਲ ਲਗਾਤਾਰ ਮੀਟਿੰਗਾਂ ਹੋਈਆਂ ਜਦੋਂ ਆਪਣਾ ਮੋਰਚਾ ਸ਼ੁਰੂ ਹੋਇਆ ਸੀ ਤੇ ਉਸ ਤੋਂ ਬਾਅਦ ਮੀਟਿੰਗਾਂ ਨਹੀਂ ਹੋਈਆਂ ਜੀ। ਕਿੱਦਾਂ ਦੇਖਦੇ ਹੋ ਕਿ ਤੁਸੀਂ ਜ਼ਿਆਦਾ ਅਪਰੋਚ ਨਹੀਂ ਕੀਤੀ ਜਾਂ ਸਰਕਾਰ ਨੇ ਨਹੀਂ ਕੀਤੀ ਜੀ?
ਨਹੀਂ, ਦੇਖੋ, ਪੰਜਾਬ ਸਰਕਾਰ ਦਾ ਤਾਂ ਉਸ ਮੀਟਿੰਗ ਦੇ ਨਾਲ ਕੋਈ ਸੰਬੰਧ ਹੀ ਨਹੀਂ ਹੁੰਦਾ ਸੀ। ਪੰਜਾਬ ਸਰਕਾਰ ਤਾਂ ਵਿੱਚ ਕੇਵਲ ਬੈਠਦੀ ਸੀ। ਇਹਦਾ ਮਤਲਬ ਅਸੀਂ ਪੰਜਾਬ ਨੂੰ ਬਚਾਉਣ ਦੀ ਲੜਾਈ ਲੜ ਰਹੇ ਹਾਂ ਤੇ ਤੁਸੀਂ ਆਪਦੇ ਮਤਲਬ ਸੁਪਰੀਮੋ ਨੂੰ ਬਚਾਉਣ ਲਈ ਪੰਜਾਬ ਦੀ ਬਲੀ ਚੜਾਉਣ ਲੱਗੇ ਹੋ।
D five channel Punjabi ਦੇਖ ਰਹੇ ਹੋ ਤੇ ਮੈਂ ਆ ਬਲਵਿੰਦਰ ਸਿੰਘ। jagjitsinghdallewal ਜੋ ਕਿ ਕਿਸਾਨ ਲੀਡਰ ਨੇ ਤੇ ਲਗਾਤਾਰ ਉਹ ਆਪਣੇ ਜਿਹੜੇ ਆਗੂ ਨੇ ਜਾਂ ਉਹਨਾਂ ਦੀ ਜਥੇਬੰਦੀ ਦੇ ਲੀਡਰ ਨੇ, ਉਹਨਾਂ ਨਾਲ ਲਗਾਤਾਰ ਪਿੰਡਾਂ ਪਿੰਡਾਂ ਦੇ ਵਿੱਚ ਜਾ ਕੇ ਮੁਲਾਕਾਤ ਕਰਦੇ ਨੇ, ਤਾਂ ਉਸੇ ਤਰੀਕੇ ਦੇ ਨਾਲ ਉਹ ਪਿੰਡਾਂ ਪਿੰਡਾਂ ਦੇ ਵਿੱਚ ਜਾ ਰਹੇ ਨੇ ਤਾਂ ਆਪਣੇ ਜਿਹੜੇ ਹੋਰ ਕਿਸਾਨ ਨੇ ਉਹਨਾਂ ਸਮੱਸਿਆਵਾਂ ਸੁਣਦੇ ਨੇ ਤੇ ਉਹਨਾਂ ਨਾਲ ਗੱਲਬਾਤ ਕਰਦੇ ਨੇ। ਆਪਾਂ ਕੇਂਦਰ ਤੋਂ ਮੰਗਾਂ ਕਿਵੇਂ ਮਨਾਈਏ, ਪੰਜਾਬ ਸਰਕਾਰ ਤੋਂ ਮੰਗਾਂ ਕਿਵੇਂ ਮਨਾਈਏ। ਅੱਜ ਉਹ ਪਿੰਡ ਆਕੜੀ ਦੇ ਕੋਲ ਨੀਮ ਸਾਹਿਬ ਗੁਰਦੁਆਰੇ ਦੇ ਘਰ ਦੇ ਵਿੱਚ ਆਏ ਹੋਏ ਨੇ ਤੇ ਗੱਲਬਾਤ ਕਰਾਂਗੇ ਵੀ ਕਿਹੜੇ ਮੁੱਦੇ ਨੂੰ ਲੈ ਕੇ ਆਏ ਨੇ। ਸਰ ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ, ਮਿਹਰਬਾਨੀ, ਸ਼ੁਕਰੀਆ।
ਸੋ ਬਾਪੂ ਜੀ, ਅੱਜ ਨੀਮ ਸਾਹਿਬ ਗੁਰੂ ਘਰ ਦੇ ਵਿੱਚ ਪਹੁੰਚੇ ਹੋ ਤੇ ਅੱਜ ਕੀ ਮਕਸਦ ਹੈ ਜੀ?
ਦੇਖੋ, ਤੁਹਾਨੂੰ ਮੇਰਾ ਖਿਆਲ ਹੈ ਪਤਾ ਲੱਗ ਗਿਆ ਹੋਵੇਗਾ ਪ੍ਰੈਸ ਦੇ ਮਾਧਿਅਮ ਤੋਂ, ਬਹੁਤ ਹਾਈਲਾਈਟ ਹੋ ਚੁੱਕੀ ਹੈ ਗੱਲ ਕਿ ਅਸੀਂ S K M non political ਵੱਲੋਂ
ਜੀ
ਉੱਨੀ ਮਾਰਚ ਨੂੰ ਜਿਸ ਦਿਨ ਸਾਡਾ ਮੋਰਚਾ ਉਖੇੜਿਆ ਸਰਕਾਰਾਂ ਨੇ ਦੋਨਾਂ ਨੇ ਰਲ ਕੇ, ਪੰਜਾਬ ਤੇ ਕੇਂਦਰ ਨੇ, ਉਸੇ ਦਿਨ ਅਸੀਂ ਰਾਮਲੀਲਾ ਗਰਾਊਂਡ ਦਿੱਲੀ ਦੇ ਅੰਦਰ ਲੱਖਾਂ ਕਿਸਾਨਾਂ ਦਾ ਇਕੱਠ ਕਰਨ ਦਾ ਪ੍ਰੋਗਰਾਮ ਹੈ।
ਜੀ
ਔਰ ਉਸ ਤੋਂ ਪਹਿਲਾਂ ਸਾਡਾ ਇਹ ਪ੍ਰੋਗਰਾਮ ਹੈ ਕਿ ਹਰ ਇੱਕ ਪਿੰਡ ਦੇ ਵਿੱਚੋਂ ਅਸੀਂ ਇਹਨਾਂ ਸਾਡੀਆਂ ਮੰਗਾਂ ਦੇ ਸਮਰਥਨ ਦੇ ਵਿੱਚ, ਜਿਵੇਂ ਐਮ ਐਸ ਪੀ ਗਰੰਟੀ ਕਾਨੂੰਨ, ਡਾਕਟਰ ਸਵਾਮੀਨਾਥਨ ਦੀ ਰਿਪੋਰਟ, ਕਿਸਾਨਾਂ ਦੀ ਕਰਜ਼ ਮੁਕਤੀ, ਲੈਂਡ ਐਕੁਜੀਸ਼ਨ ਐਕਟ ਹੋ ਗਿਆ, ਜਾਂ ਜਿਸ ਤਰੀਕੇ ਦੇ ਨਾਲ ਸੀਡ ਐਕਟ ਲਿਆਂਦਾ ਜਾ ਰਿਹਾ ਸਰਕਾਰ ਵੱਲੋਂ ਉਹਦੇ ਵਿਰੋਧ ਦੇ ਵਿੱਚ, ਬਿਜਲੀ ਬਿੱਲ ਦੇ ਵਿਰੋਧ ਦੇ ਵਿੱਚ, ਜਾਂ ਜਿਸ ਤਰੀਕੇ ਦੇ ਨਾਲ ਮਨਰੇਗਾ ਐਕਟ ਦੇ ਤਹਿਤ ਉਹਨੂੰ ਉਹਨੂੰ ਅਮੈਂਡਮੈਂਟ ਕਰਕੇ ਬਿਲਕੁਲ ਉਹਨੂੰ ਬੇਕਾਰ ਕੀਤਾ ਜਾ ਰਿਹਾ, ਮਜ਼ਦੂਰਾਂ ਦੀ ਮਜ਼ਦੂਰੀ ਵੀ ਖੋਹੀ ਜਾ ਰਹੀ ਹੈ।
ਜੀ ਜੀ
ਇਹ ਸਾਰੀਆਂ ਮੰਗਾਂ ਦੇ ਸਮਰਥਨ ਦੇ ਵਿੱਚ ਅਸੀਂ ਲੋਕਾਂ ਦੇ ਕੋਲੋਂ ਇੱਕ ਮੁਹਿੰਮ ਸ਼ੁਰੂ ਕੀਤੀ ਹੋਈ ਹੈ ਪਿਛਲੀ ਤੇਰਾਂ ਤੋਂ ਵੀਹ ਤਰੀਕ ਤੋਂ, ਔਰ ਅਸੀਂ ਇਕੱਲੇ ਇਕੱਲੇ ਪਿੰਡ 'ਚ ਜਾ ਕੇ ਉਹ ਸਾਈਨ ਕਰਵਾਉਣੇ, ਲੋਕਾਂ ਤੋਂ ਰੈਜੂਲੇਸ਼ਨ ਲੈਣਾ ਹੈ ਉਹਨਾਂ ਮੰਗਾਂ ਦੇ ਸਮਰਥਨ 'ਚ।
ਜੀ।
ਔਰ ਅਸੀਂ ਉਹਦੇ ਪੈਰਲਲ ਕੰਨਿਆ ਕੁਮਾਰੀ ਤੋਂ ਕਸ਼ਮੀਰ ਤੱਕ ਇੱਕ ਯਾਤਰਾ ਲੈ ਕੇ ਜਾਵਾਂਗੇ, ਕਿਸਾਨ ਜਾਗਰਤੀ ਯਾਤਰਾ ਹੋਏਗਾ ਉਹਦਾ ਨਾਂ, ਜਿਹਦੇ ਵਿੱਚੋਂ ਪੰਜਾਬ ਦੇ ਵਿੱਚੋਂ ਵੀ ਛੇ ਸੱਤ ਜਥੇਬੰਦੀਆਂ ਉਹਦੇ ਵਿੱਚ ਲਗਾਤਾਰ ਰਹਿਣਗੀਆਂ।
ਹੂੰ
ਉਹਨਾਂ ਉਸ ਯਾਤਰਾ ਦੇ ਦੌਰਾਨ ਜਿਵੇਂ ਅਸੀਂ ਮਤਲਬ ਸੱਤ ਫਰਵਰੀ ਤੋਂ ਸ਼ੁਰੂ ਕਰਨੀ ਹੈ ਕੰਨਿਆ ਕੁਮਾਰੀ ਤੋਂ, ਸਭ ਤੋਂ ਪਹਿਲਾਂ ਕੰਨਿਆ ਕੁਮਾਰੀ ਇੱਕ ਵੱਡੀ ਕਿਸਾਨ ਮਹਾਪੰਚਾਇਤ ਹੋਏਗੀ।
ਜੀ ਹੂੰ
ਉਸ ਤੋਂ ਬਾਅਦ ਉਸੇ ਹੀ ਸਟੇਟ ਦੇ ਵਿੱਚ ਛੇ ਪੰਚਾਇਤਾਂ, ਕਿਸਾਨ ਕਿਸਾਨ ਪੰਚਾਇਤਾਂ ਦਾ ਪ੍ਰਬੰਧ ਕੀਤਾ ਗਿਆ। ਇਸੇ ਤਰ੍ਹਾਂ ਕਰਨਾਟਕਾ ਦੇ ਅੰਦਰ ਚਾਰ ਪੰਚਾਇਤਾਂ ਦਾ ਪ੍ਰਬੰਧ ਕੀਤਾ ਗਿਆ। ਤਾਂ ਉਸ ਤੋਂ ਅਗਲੇ ਪਾਸੇ ਜੇ ਆ ਜਾਂਦੇ ਹਾਂ ਆਪਾਂ ਤੇਲੰਗਾਨਾ ਦੇ ਵਿੱਚ ਆ ਜਾਂਦੇ ਹਾਂ, ਉੱਥੇ ਵੀ ਪੰਚਾਇਤਾਂ ਦਾ ਪ੍ਰਬੰਧ ਹੈ। ਇੱਧਰੋਂ ਹੌਲੀ ਹੌਲੀ ਮਤਲਬ ਕਹਿਣ ਦਾ ਭਾਵ ਆ ਮੇਰੀ ਸਾਰੀ ਯਾਤਰਾ ਜਿੰਨੀ ਅਸੀਂ ਕਰਨੀ ਹੈ, ਹਰ ਸਟੇਟ ਦੇ ਵਿੱਚ ਕਿਤੇ ਦੋ, ਕਿਤੇ ਚਾਰ, ਕਿਤੇ ਪੰਜ ਕਿਸਾਨ ਮਹਾਪੰਚਾਇਤਾਂ ਕਰਦੇ ਕਰਦੇ ਕਿਸਾਨਾਂ ਨੂੰ ਇਹਨਾਂ ਮੰਗਾਂ ਪ੍ਰਤੀ ਅਵੇਅਰ ਕਰਦੇ ਹੋਏ ਅਸੀਂ ਪੰਜਾਬ ਆਵਾਂਗੇ।
ਜੀ
ਪੰਜਾਬ ਤੋਂ ਅੱਗੇ ਹੌਲੀ ਹੌਲੀ ਅਸੀਂ ਲੈ ਕੇ ਜਾਵਾਂਗੇ ਯਾਤਰਾ ਨੂੰ ਕਸ਼ਮੀਰ ਤੱਕ।
ਜੀ।
ਔਰ ਕਸ਼ਮੀਰ ਤੋਂ ਇਹ ਯਾਤਰਾ ਸਮਾਪਤ ਇੱਕ ਤਰ੍ਹਾਂ ਨਾਲ ਉਹਨੂੰ ਇਹ ਫੁੱਲ ਸਟਾਪ ਨਹੀਂ ਲਾਵਾਂਗੇ, ਕੌਮਾ ਲਾਉਣ ਵਾਲੀ ਗੱਲ ਹੈ। ਇੱਕ ਵਾਰੀ ਅਸੀਂ ਉੱਥੇ ਰੋਕਾਂਗੇ ਤਾਂ ਕਿ ਅਸੀਂ ਜਿਹੜਾ ਪ੍ਰੋਗਰਾਮ ਸਾਡਾ ਦਿੱਲੀ ਦਾ ਕੀਤਾ ਹੈ, ਰਾਮਲੀਲਾ ਗਰਾਊਂਡ ਦਾ, ਲੱਖਾਂ ਕਿਸਾਨਾਂ ਦੀ ਉੱਥੇ ਇਕੱਤਰਤਾ ਕਰਕੇ ਉਹਦੇ ਵਿੱਚ ਸਾਰੇ ਦੇ ਸਾਰੇ ਸਾਈਨ ਆ ਜਿਹੜੇ ਲੋਕਾਂ ਦੇ, ਉਹ ਦੇਸ਼ ਦੇ ਪ੍ਰਧਾਨ ਮੰਤਰੀ ਨੂੰ ਹੈਂਡਓਵਰ ਕਰਨੇ ਨੇ। ਉਹਦੀ ਤਿਆਰੀ ਦੇ ਵਿੱਚੋਂ ਅਸੀਂ ਹਰ ਇੱਕ ਡਿਸਟ੍ਰਿਕਟ ਦੀ ਮੀਟਿੰਗ ਕਰ ਰਹੇ ਹਾਂ, ਲਗਾਤਾਰ ਹੋ ਰਹੀਆਂ ਨੇ ਮੀਟਿੰਗਾਂ। ਦੋ ਦਿਨ ਪਹਿਲਾਂ ਤੁਸੀਂ ਦੇਖਿਆ ਹੈ ਕਿ ਸਾਡੀ ਜਿਹੜੀ ਆਪਦੀ ਪੰਜਾਬ ਲੈਵਲ ਦੀ ਮੀਟਿੰਗ ਹੋਈ ਹੈ ਗੁਰਦੁਆਰਾ ਨਨਕਾਣਾ ਸਾਹਿਬ ਸੰਗਰੂਰ ਦੇ ਅੰਦਰ, ਉਹਦੇ ਵਿੱਚ ਸਾਡੀ ਸਾਡੇ ਮਤਲਬ ਪਿੰਡ ਪੱਧਰ ਦੇ ਪ੍ਰਧਾਨ ਵੀ ਉਹਨਾਂ ਨੇ ਵੀ ਸ਼ਮੂਲੀਅਤ ਕੀਤੀ ਹੈ।
ਜੀ
ਸਟੇਟ ਦੀ ਲੀਡਰਸ਼ਿਪ ਤੋਂ ਲੈ ਕੇ ਪਿੰਡ ਲੈਵਲ ਦੀ ਲੀਡਰਸ਼ਿਪ ਉਹਦੇ ਵਿੱਚ ਸ਼ਮੂਲੀਅਤ ਕਰ ਗਈ। ਹੁਣ ਇਸ ਤੋਂ ਅੱਗੇ ਜਿਹੜੇ ਪਿੰਡਾਂ ਆਮ ਜ਼ਿਲ੍ਹਿਆਂ ਦੀਆਂ ਮੀਟਿੰਗਾਂ ਕਰਨ ਦਾ ਸਾਡਾ ਮਤਲਬ ਇਹ ਹੈ ਕਿ ਉਹਨਾਂ ਦੇ ਵਿੱਚ ਆਮ ਕਿਸਾਨ ਵੀ ਆਉਣ, ਤਾਂ ਕਿ ਉਹਨਾਂ ਤੱਕ ਵੀ ਇਹ ਗੱਲ ਜਾਵੇ।
ਹੂੰ
ਇਹ ਇਹ ਜਿਹੜੀ ਮੁਹਿੰਮ ਕਰਾ ਸਾਡੀ ਚਲਾ ਰਹੇ ਹਾਂ ਅਸੀਂ, ਕੰਪੇਨ ਇਲੈਕਟ ਸਾਈਨ ਕੰਪੇਨ, ਉਹਦੇ ਵਿੱਚ ਸਾਡੀ ਭਾਵਨਾ ਹੈ ਕਿ ਕੋਈ ਵੀ ਪਿੰਡ ਪੂਰੇ ਭਾਰਤ ਦਾ ਰਹਿਣਾ ਨਹੀਂ ਚਾਹੀਦਾ, ਤਾਂ ਕਿ ਦੇਸ਼ ਦਾ ਪ੍ਰਧਾਨ ਮੰਤਰੀ ਜਾਂ ਜਿਹੜੀ ਬੀਜੇਪੀ ਲਗਾਤਾਰ ਟਰੋਲ ਕਰਦੀ ਹੈ, ਇਸ ਗੱਲ ਦੇ ਉੱਤੇ ਰੌਲਾ ਪਾਉਂਦੀ ਹੈ, ਇਹਨੂੰ ਬਦਨਾਮ ਕਰਦੀ ਹੈ ਕਿ ਇਹਦਾ ਜੀ ਕੁਝ ਕੁ ਲੋਕ ਨੇ, ਮੁੱਠੀ ਭਰ ਲੋਕ ਨੇ, ਕੇਵਲ ਪੰਜਾਬ ਵਾਲੇ ਨੇ, ਉਹਦੇ ਵਿੱਚ ਸਿੱਧ ਹੋ ਜੇ ਕਿ ਨਹੀਂ, ਇਹਨਾਂ ਮੰਗਾਂ ਦੇ ਨਾਲ ਪੂਰਾ ਦੇਸ਼ ਸਹਿਮਤ ਹੈ ਤੇ ਦੇਸ਼ ਹੀ ਮਤਲਬ ਰਾਮਲੀਲਾ ਗਰਾਊਂਡ ਦੇ ਵਿੱਚ ਅੱਜ ਆਇਆ ਹੋਇਆ।
ਹੂੰ ਜੀ। ਸੋ ਜਿੱਦਾਂ ਕਿ ਰਾਮਲੀਲਾ ਗਰਾਊਂਡ ਦੇ ਵਿੱਚ ਇੱਕ ਵੱਡਾ ਪ੍ਰਦਰਸ਼ਨ ਕਰਨ ਜਾ ਰਹੇ ਹੋ, ਤਾਂ ਫਿਰ ਟਰੈਕਟਰ ਟਰਾਲੀ ਲੈ ਕੇ ਜਾਓਗੇ ਜੀ?
ਨਹੀਂ, ਉਹ ਸਾਡਾ ਇੱਕ ਦਿਨ ਦਾ ਪ੍ਰੋਗਰਾਮ ਹੈ, ਟਰੈਕਟਰ ਟਰਾਲੀਆਂ ਦਾ ਸਾਡਾ ਪ੍ਰੋਗਰਾਮ ਨਹੀਂ ਹੋਏਗਾ।
ਹੂੰ ਹੂੰ
ਉਹ ਪ੍ਰੋਗਰਾਮ ਬੱਸਾਂ ਦੇ ਵਿੱਚ ਵੀ ਜਾ ਸਕਦੇ ਹਾਂ, ਆਪਣੀਆਂ ਗੱਡੀਆਂ 'ਚ ਵੀ ਜਾ ਸਕਦੇ ਹਾਂ, ਬਾਈ ਟ੍ਰੇਨ ਵੀ ਜਾ ਸਕਦੇ ਹਾਂ। ਜਦੋਂ ਲੱਖਾਂ ਕਿਸਾਨਾਂ ਨੇ ਜਾਣਾ ਹੈ ਤਾਂ ਉਹਨਾਂ ਨੂੰ ਬੱਸਾਂ ਵੀ ਕਰਾਉਣੀਆਂ ਪੈਣਗੀਆਂ, ਬਾਈ ਟ੍ਰੇਨ, ਜਿੰਨੇ ਵੀ ਸਾਡੇ ਕੋਲੇ ਸੋਰਸ ਹੈ ਸਾਰੇ ਇਸਤੇਮਾਲ ਕਰਨੇ ਪੈਣਗੇ।
ਜੀ। ਸੋ ਜਿੱਦਾਂ ਤੁਸੀਂ ਗੱਲ ਕੀਤੀ ਹੈ ਵੀ ਮੋਦੀ ਸਰਕਾਰ ਨੂੰ ਅਸੀਂ ਮੰਗ ਪੱਤਰ ਦੇਵਾਂਗੇ, ਅਸੀਂ ਚਿੱਠੀਆਂ ਇਕੱਠੀਆਂ ਕਰਕੇ ਦੇਵਾਂਗੇ, ਤਾਂ ਬਜਟ ਸੈਸ਼ਨ ਵੀ ਸ਼ੁਰੂ ਹੋਣ ਜਾ ਰਿਹਾ। ਲੱਗਦਾ ਬਜਟ ਸੈਸ਼ਨ ਦੇ ਵਿੱਚ ਤੁਸੀਂ ਪਹਿਲਾਂ ਵੀ ਰਾਹੁਲ ਗਾਂਧੀ ਨੂੰ, ਕਾਂਗਰਸ ਨੂੰ ਮਿਲੇ ਸੀ, ਵਿਰੋਧੀ ਧਿਰ ਦੇ ਨੂੰ, ਇਸ ਵਾਰ ਮਿਲੋਗੇ ਜੀ?
ਨਹੀਂ, ਹਜੇ ਤੱਕ ਉਹਨੂੰ ਮਿਲਣ ਦਾ ਕੋਈ ਪ੍ਰੋਗਰਾਮ ਨਹੀਂ, ਪਰ ਕਈ ਵਾਰੀ ਆਪੋਜੀਸ਼ਨ ਲੀਡਰ ਬਣਾ ਲੈਂਦਾ ਹੁੰਦਾ ਪ੍ਰੋਗਰਾਮ ਵੀ ਸਾਨੂੰ ਤੁਸੀਂ ਆਪਦੀ ਗੱਲ ਦੱਸੋ, ਤਕਲੀਫ ਦੱਸੋ, ਤੇ ਅਗਰ ਉਹਨਾਂ ਵੱਲੋਂ ਕੋਈ ਆਏਗਾ ਸਾਡੇ ਕੋਲ ਮੈਸੇਜ ਤਾਂ ਜ਼ਰੂਰ ਮਿਲਾਂਗੇ।
ਹੂੰ ਹੂੰ ਜੀ। ਸੋ ਥੋੜੀ ਪੰਜਾਬ ਸਰਕਾਰ ਨਾਲ ਲਗਾਤਾਰ ਮੀਟਿੰਗਾਂ ਹੋਈਆਂ ਜਦੋਂ ਆਪਣਾ ਮੋਰਚਾ ਸ਼ੁਰੂ ਹੋਇਆ ਸੀ, ਤੇ ਉਸ ਤੋਂ ਬਾਅਦ ਮੀਟਿੰਗਾਂ ਨਹੀਂ ਹੋਈਆਂ ਜੀ। ਕਿੱਦਾਂ ਦੇਖਦੇ ਹੋ ਕਿ ਤੁਸੀਂ ਜ਼ਿਆਦਾ ਅਪਰੋਚ ਨਹੀਂ ਕੀਤੀ ਜਾਂ ਸਰਕਾਰ ਨੇ ਨਹੀਂ ਕੀਤੀ ਜੀ?
ਨਹੀਂ, ਦੇਖੋ, ਪੰਜਾਬ ਸਰਕਾਰ ਦਾ ਤਾਂ ਉਸ ਮੀਟਿੰਗ ਦੇ ਨਾਲ ਕੋਈ ਸੰਬੰਧ ਹੀ ਨਹੀਂ ਹੁੰਦਾ ਸੀ। ਪੰਜਾਬ ਸਰਕਾਰ ਤਾਂ ਵਿੱਚ ਕੇਵਲ ਬੈਠਦੀ ਸੀ।
ਹੂੰ
ਮੀਟਿੰਗਾਂ ਤਾਂ ਜਿੰਨੀਆਂ ਵੀ ਹੋਈਆਂ ਮਤਲਬ ਸੈਂਟਰ ਦੇ ਮਿਨਿਸਟਰਾਂ ਨਾਲ ਹੋਈਆਂ, ਔਰ ਉਹਨਾਂ ਦੀਆਂ ਜਿਹੜੀਆਂ ਮੀਟਿੰਗਾਂ ਸੀਗੀਆਂ, ਉਹਨਾਂ ਮੀਟਿੰਗਾਂ ਦੇ ਦੌਰਾਨ ਜਿਹੜੀ ਜਿਹੜੀ ਨੈਗੋਸ਼ੀਏਸ਼ਨ ਸੀ ਉਹ ਇੱਧਰਲੇ ਪਾਸੇ ਤੋਂ ਇੰਨੀ ਮਤਲਬ ਸਟਰੋਂਗ ਰਹੀ ਹੈ ਕਿ ਸਰਕਾਰ ਕੋਲ ਹਰ ਵਾਰੀ, ਕਈ ਵਾਰੀ ਤਾਂ ਇਹਨਾਂ ਦੇ ਮਿਨਿਸਟਰਾਂ ਨੂੰ ਇਹ ਕਹਿਣਾ ਪੈਂਦਾ ਸੀਗਾ ਵੀ ਅਸੀਂ ਦੁਬਾਰਾ ਮੀਟਿੰਗ ਦੇ ਵਿੱਚ ਵਿਚਾਰ ਕਰਕੇ ਆਵਾਂਗੇ, ਇਹਦੇ ਬਾਰੇ ਸੋਚ ਕੇ ਆਵਾਂਗੇ, ਜਦੋਂ ਅਸੀਂ ਪੱਖ ਰੱਖਦੇ ਸੀ ਕਿਸਾਨਾਂ ਦਾ।
ਹੂੰ
ਜਿਵੇਂ ਕਿ ਓ ਈ ਸੀ ਡੀ ਦੀ ਰਿਪੋਰਟ ਦਾ ਅਸੀਂ ਪੱਖ ਰੱਖਿਆ ਤੇ ਉਹ ਕਿਸੇ ਵੀ ਮਿਨਿਸਟਰ ਨੇ ਉਹਨੂੰ ਮਤਲਬ ਪੜ੍ਹਿਆ ਹੀ ਨਹੀਂ ਸੀ, ਹਾਲਾਂਕਿ ਸਾਈਨ ਸਾਡੀ ਸਰਕਾਰ ਕਰਦੀ ਹੈ ਉਹਦੇ ਤੇ, ਲੇਕਿਨ ਉਹਨੂੰ ਇਹਦਾ ਮਤਲਬ ਬਿਨਾਂ ਪੜ੍ਹੇ ਸਾਈਨ ਕਰਦੀ ਹੈ।
ਹੂੰ ਹੂੰ
ਤੋ ਇਹੋ ਜਿਹੀਆਂ ਜਦੋਂ ਗੱਲਾਂ ਆਉਂਦੀਆਂ ਸੀਗੀਆਂ ਉਦੋਂ ਸਰਕਾਰ ਲਾਜਵਾਬ ਹੁੰਦੀ ਰਹੀ ਹੈ। ਤੋ ਇੱਥੇ ਵੀ ਆ ਕੇ ਸਰਕਾਰ ਲਾਜਵਾਬ ਹੋ ਗਈ ਸੀ, ਜਦੋਂ ਸਰਕਾਰ ਦੀਆਂ ਹਰ ਗੱਲ ਦਾ ਸਟਰੋਂਗਲੀ ਅਸੀਂ ਜਵਾਬ ਦਿੰਦੇ ਰਹੇ ਹਾਂ ਔਰ ਸਰਕਾਰ ਨੂੰ ਘੇਰਦੇ ਰਹੇ ਹਾਂ, ਤਾਂ ਸਰਕਾਰ ਨੂੰ ਇਹ ਲੱਗਿਆ ਕਿ ਹੁਣ ਸਾਨੂੰ ਇਹਨਾਂ ਦੇ ਇਹਨਾਂ ਨੂੰ ਅਸੀਂ ਨੈਗੋਸ਼ੀਏਸ਼ਨ ਦੇ ਵਿੱਚ ਨਹੀਂ ਹਰਾ ਸਕਦੇ, ਸਾਨੂੰ ਇਹਨਾਂ ਨੂੰ ਮਤਲਬ ਹਰਾਉਣ ਦਾ ਇੱਕੋ ਹੀ ਤਰੀਕਾ ਬਚਿਆ ਹੈ ਕਿ ਅਸੀਂ ਪੁਲਿਸ ਫੋਰਸ ਦਾ ਇਸਤੇਮਾਲ ਕਰੀਏ, ਜਿਹੜਾ ਉਹਨਾਂ ਨੇ ਸਾਨੂੰ ਮੀਟਿੰਗ ਤੇ ਸੱਦਾ ਦੇ ਕੇ ਇਹ ਵੀ ਉਹਨਾਂ ਨੂੰ ਪਤਾ ਸੀਗਾ ਕਿ ਜੇਕਰ ਲੀਡਰਸ਼ਿਪ ਉੱਥੇ ਰਹੇਗੀ ਤਾਂ ਨਹੀਂ ਚੱਕ ਸਕਦੇ, ਕਿਉਂਕਿ ਆਪਾਂ ਦੇਖਿਆ ਨਾ ਲਗਾਤਾਰ ਦੋ ਢਾਈ ਮਹੀਨੇ ਮੋਰਚਾ ਚੱਲਿਆ, ਤਿੰਨ ਮਹੀਨਿਆਂ ਤੋਂ ਵੱਧ ਸਮਾਂ ਮੋਰਚੇ ਦੇ ਵਿੱਚ ਲੋਕਾਂ ਨੇ ਐਡੀ ਵੱਡੀ ਮਤਲਬ ਪਹਿਰੇਦਾਰੀ ਰੱਖੀ, ਇੱਕ ਤਰ੍ਹਾਂ ਦਾ ਟਰਾਲੀ ਨਾਲ ਟਰਾਲੀ ਲਾ ਕੇ ਕਿਲ੍ਹਾ ਬਣਾ ਕੇ ਰੱਖਿਆ, ਲੋਕਾਂ ਨੇ ਚੱਕਣ ਨਹੀਂ ਦਿੱਤਾ, ਇਹਨਾਂ ਨੇ ਜ਼ੋਰ ਲਾਇਆ।
ਹੂੰ ਜੀ ਹੂੰ ਨਹੀਂ ਦਿੱਤਾ, ਹਾਂਜੀ।
ਇਹਨਾਂ ਦੇ ਜਿਹੜੇ ਡੀਜੀਪੀ ਸਾਹਿਬ ਨੇ ਉਹਨਾਂ ਨੂੰ ਬਿਆਨ ਦੇਣਾ ਪਿਆ, ਪੰਜਾਬ ਦੇ ਮੁੱਖ ਮੰਤਰੀ ਨੂੰ ਬਿਆਨ ਦੇਣਾ ਪਿਆ ਕਿ ਮੈਨੂੰ ਮੈਨੂੰ ਕੰਪੈਲ ਕੀਤਾ ਜਾ ਰਿਹਾ ਕਿ ਤੁਸੀਂ Dallewal ਨੂੰ ਚੱਕੋ, ਮੈਂ ਕਿਉਂ ਚੱਕਾਂ, ਤੁਸੀਂ ਇਹਨਾਂ ਦੇ ਮਸਲੇ ਹੱਲ ਕਰੋ।
ਹੂੰ
ਇਹ ਇਹ ਜਿਹੇ ਬਿਆਨ ਉਸ ਵੇਲੇ ਮੁੱਖ ਮੰਤਰੀ ਦੇ ਆਉਂਦੇ ਰਹੇ। ਲੇਕਿਨ ਇਹ ਦੋਨਾਂ ਸਰਕਾਰਾਂ ਦੀ ਮਿਲੀ ਭਗਤ ਦੇ ਨਾਲ ਸਾਨੂੰ ਮੀਟਿੰਗ ਤੇ ਬੁਲਾਇਆ ਗਿਆ। ਮੀਟਿੰਗ ਤੇ ਬੁਲਾ ਕੇ ਇੱਥੇ ਹੀ ਸਾਨੂੰ ਸਾਰਿਆਂ ਨੂੰ ਜੇਲ੍ਹ ਦੇ ਵਿੱਚ ਬੰਦ ਕਰ ਦਿੱਤਾ। ਉਸ ਤੋਂ ਅੱਗੇ ਫਿਰ ਮੋਰਚਾ ਜਦੋਂ ਉਖੇੜਿਆ, ਤੁਸੀਂ ਸਾਰੇ ਪੱਤਰਕਾਰਤਾ ਦੀ ਲਾਈਨ ਦੇ ਬੰਦੇ ਹੋ, ਮੇਰਾ ਖਿਆਲ ਹੈ ਇੱਕ ਵੀ ਪੱਤਰਕਾਰ ਨੂੰ ਡੇਢ ਕਿਲੋਮੀਟਰ ਦੂਰ ਰੱਖਿਆ ਸਾਰਿਆਂ ਨੂੰ, ਕਿਸੇ ਨੂੰ ਨੇੜੇ ਨਹੀਂ ਜਾਣ ਦਿੱਤਾ।
ਹੂੰ ਜੀ ਰੱਖਿਆ। ਹੂੰ
ਇਹਦਾ ਮਤਲਬ ਸਰਕਾਰ ਜੋ ਉੱਥੇ ਲੁੱਟ ਮਚਾਉਣਾ ਚਾਹੁੰਦੀ ਸੀ, ਉਹ ਇਹਨਾਂ ਕੈਮਰਿਆਂ ਤੋਂ ਬਚਾ ਕੇ ਪਾਸੇ ਰੱਖ ਕੇ ਉਹ ਲੁੱਟ ਕਰਨੀ ਚਾਹੁੰਦੀ ਸੀ ਔਰ ਵੱਡੀ ਵੱਡੀ ਲੁੱਟ ਕੀਤੀ ਹੈ। ਤੇ ਜਿਹੜੀ ਸਰਕਾਰ ਕਿਸਾਨਾਂ ਪ੍ਰਤੀ ਇਹ ਸੋਚਦੀ ਹੋਵੇ, ਉਹ ਮੀਟਿੰਗਾਂ ਦੇ ਵਿੱਚੋਂ ਕੀ ਸਾਨੂੰ ਕੱਢ ਕੇ ਦੇਗੀ ਤੇ ਉਹਨਾਂ ਕੀ ਮੀਟਿੰਗਾਂ ਹੋਣਗੀਆਂ?
ਸੋ Dallewal ਸਾਹਿਬ, ਗੱਲਬਾਤ ਕਰਾਂਗੇ, ਜਿੱਦਾਂ ਤੁਸੀਂ ਦੱਸਿਆ ਵੀ ਸਮਾਨ ਵੀ ਉੱਥੋਂ ਕਾਫੀ ਚੋਰੀ ਹੋਇਆ ਸੀ ਤੇ ਤੁਹਾਡੇ ਵੱਲੋਂ ਸੰਘਰਸ਼ ਵੀ ਕੀਤਾ ਗਿਆ, ਤਾਂ ਨਾਭੇ ਦੇ ਵਿੱਚੋਂ ਸਮਾਨ ਮਿਲਦਾ ਜੀ, ਤੁਸੀਂ ਉਹਦੇ ਵੱਲੋਂ ਕੋਈ ਸੰਘਰਸ਼ ਕੀਤਾ ਜੀ?
ਦੇਖੋ, ਉਹਦੇ ਲਈ ਤੇ ਉੱਤੇ ਸਾਡਾ ਲਗਾਤਾਰ ਪ੍ਰੋਗਰਾਮ ਆ ਰਹੇ ਨੇ, ਕਦੇ ਅਸੀਂ ਡੀਸੀ ਦੇ ਕਰਦੇ ਹਾਂ, ਕਦੇ ਅਸੀਂ ਕਿਤੇ ਕਰਦੇ, ਲੇਕਿਨ ਹੁਣ ਸਾਨੂੰ ਸਰਕਾਰ ਨੇ ਇੱਕ ਉਦੋਂ ਹੀ ਕਹਿਤਾ ਸੀਗਾ ਕਿ ਜੀ ਸਾਨੂੰ ਤੁਸੀਂ ਲਿਖਤੀ ਆਪਦਾ ਦਿਓ, ਉਹ ਅਸੀਂ ਸਰਕਾਰ ਤੱਕ ਪਹੁੰਚਾ ਚੁੱਕੇ ਹਾਂ। ਦੇਖਦੇ ਹਾਂ ਸਰਕਾਰ ਉਹਦੇ ਤੇ ਸਾਡਾ ਜਿਹੜਾ ਸਮਾਨ ਚੋਰੀ ਹੋਇਆ, ਜਿਹੜਾ ਉੱਥੋਂ ਲੁੱਟਿਆ ਗਿਆ, ਉਹਦੇ ਤੇ ਸਰਕਾਰ ਕੰਪਨਸੇਟ ਕਰਦੀ ਹੈ, ਕੀ ਕਰਦੀ ਹੈ, ਨਹੀਂ ਕਰਦੀ ਤਾਂ ਫਿਰ ਭਾਵੇਂ ਜਿੱਡੀ ਵੀ ਲੜਾਈ ਲੜਨੀ ਪਵੇ ਤਾਂ ਫਿਰ ਅਸੀਂ ਦੁਬਾਰਾ ਉਹਦੇ ਤੇ ਲੜਾਈ ਲੜਾਂਗੇ।
ਜੀ। ਸੋ ਪੰਜਾਬ ਦੀਆਂ ਦੋ ਹਜ਼ਾਰ ਸਤਾਈ ਦੀਆਂ ਚੋਣਾਂ ਆਉਣ ਵਾਲੀਆਂ ਨੇ ਜੀ, ਹਰੇਕ ਪਾਰਟੀ ਦਾ ਜ਼ੋਰ ਲੱਗਿਆ ਹੈ ਵੀ ਅਸੀਂ ਪੰਜਾਬ ਦੇ ਉੱਤੇ ਕਿਵੇਂ ਜਿੱਤ ਹਾਸਲ ਕਰੀਏ। ਭਾਜਪਾ ਲਗਾਤਾਰ ਪਿੰਡਾਂ ਦੇ ਵਿੱਚ ਅਪਰੋਚ ਕਰ ਰਹੀ ਹੈ ਤੇ ਪਿੰਡਾਂ ਦੇ ਵਿੱਚੋਂ ਭਾਜਪਾ ਦੇ ਵਿੱਚ ਲੋਕ ਸ਼ਾਮਲ ਵੀ ਹੋ ਰਹੇ ਨੇ। ਤੁਸੀਂ ਕਿੱਦਾਂ ਦੇਖਦੇ ਹੋ, ਭਾਜਪਾ ਇੱਥੇ ਦਾਅਵਾ ਕਰ ਰਹੀ ਹੈ ਅਸੀਂ ਪਹਿਲੀ ਵਾਰ ਇਕੱਲੇ ਚੋਣ ਲੜਾਂਗੇ ਤੇ ਜਿੱਤਾਂਗੇ ਵੀ। ਕਿਸਾਨੀ ਮਸਲਾ ਬੜਾ ਵੱਡਾ ਮਸਲਾ ਰਿਹਾ, ਕੇਂਦਰ ਨਾਲ ਟਕਰਾਅ ਵੀ ਰਿਹਾ, ਤੇ ਜੇਕਰ ਕਿਸਾਨ ਦਾ ਟਕਰਾਅ ਸਤਾਈ ਦੇਖਣ ਨੂੰ ਮਿਲ ਸਕਦਾ, ਕਿਤੇ ਵਿਰੋਧ ਕਰਨਗੇ ਕਿਸਾਨ ਜੀ?
ਦੇਖੋ, ਇਹ ਤਾਂ ਸਾਫ਼ ਹੈ, ਇਕੱਲਾ ਇੱਕ ਨਹੀਂ ਹੈ। ਜਦੋਂ ਇਹਨਾਂ ਨੇ ਕਿਸਾਨਾਂ ਦੀਆਂ ਦੇ ਦੇ ਮੁੱਦੇ ਆ ਨੇ ਜਿਹੜੇ, ਸਰਕਾਰ ਕਹਿ ਰਹੀ ਹੈ ਕਿ ਕਿਸਾਨ ਸਾਡਾ ਸਾਡੀ ਧਰੋਹਰ ਹੈ, ਕਿਸਾਨ ਸਾਡਾ ਸਾਡੀ ਰੀੜ੍ਹ ਦੀ ਹੱਡੀ ਹੈ, ਕਿਸਾਨਾਂ ਕਿਸਾਨਾਂ ਨੂੰ ਬੜਾ ਮਤਲਬ ਵਧਾ ਵਧਾ ਚੜ੍ਹਾ ਕੇ ਪੇਸ਼ ਕਰਨ ਦੀ ਕੋਸ਼ਿਸ਼ ਕਰਦੇ ਨੇ।
ਹੂੰ
ਲੇਕਿਨ ਜਦੋਂ ਕਿਸਾਨ ਮੰਗਦੇ ਨੇ, ਜਦੋਂ ਇਹ ਸੱਤਾ ਤੋਂ ਬਾਹਰ ਹੁੰਦੇ ਨੇ, ਉਦੋਂ ਸਾਡੇ ਪੱਖ 'ਚ ਖੜ੍ਹਦੇ ਨੇ, ਜਦੋਂ ਸੱਤਾ 'ਚ ਆ ਜਾਂਦੇ ਨੇ ਉਦੋਂ ਸਾਨੂੰ ਕੁੱਟਣ 'ਤੇ ਹੋ ਜਾਂਦੇ ਨੇ। ਸਾਡੀਆਂ ਜਿਹੜੀਆਂ ਮੰਗਾਂ ਨੇ, ਅਗਰ ਕਿਸਾਨ ਇਹਨਾਂ ਲਈ ਚੰਗੇ ਨੇ ਤਾਂ ਫਿਰ ਤਾਂ ਇਹਨਾਂ ਨੂੰ ਮੰਗਾਂ ਮੰਨ ਲੈਣੀਆਂ ਚਾਹੀਦੀਆਂ।
ਹੂੰ
ਔਰ ਜਿਹੜੇ ਇਹ ਕਹਿੰਦੇ ਨੇ ਕਿ ਕਿਸਾਨ ਪੱਖੀ ਆ ਅਸੀਂ, ਮੈਂ ਉਹਨਾਂ ਤੋਂ ਇੱਕ ਸਵਾਲ ਕਰਕੇ ਪੁੱਛਣਾ ਚਾਹੁੰਦਾ, ਔਰ ਇਹ ਸਵਾਲ ਸਾਡੇ ਅੱਜ ਨਹੀਂ ਗੇ, ਇਹ ਅੱਗੇ ਵੀ ਆਉਣਗੇ, ਜਦੋਂ ਚੋਣਾਂ ਦਾ ਸਮਾਂ ਆਏਗਾ ਉਦੋਂ ਇਹ ਸਵਾਲ ਹੁੰਦੇ ਰਹਿਣਗੇ।
ਹੂੰ
ਪੰਜਾਬ ਵਾਲਿਆਂ ਤੋਂ ਅਸੀਂ ਜਿਹੜੇ ਸਵਾਲ ਇਹ ਕਰਨੇ ਨੇ, ਪੰਜਾਬ ਦੇ ਮੁੱਖ ਮੰਤਰੀ ਤੋਂ ਜਿਹੜੇ ਸਵਾਲ ਕਰਨੇ ਨੇ ਅੱਜ ਦੇ ਮੌਜੂਦਾ ਪਾਰਟੀ ਤੋਂ, ਉਹ ਵੀ ਖੜ੍ਹੇ ਨੇ ਕਿ ਤੁਹਾਨੂੰ ਇਸ ਮੋਰਚੇ ਨੂੰ ਉਖੇੜ ਕੇ ਸਰਕਾਰ ਕਿਹੜੇ ਦਬਾਅ ਥੱਲੇ ਸੀਗੇ ਜਿਹਦੇ ਜਿਹੜਾ ਇਹ ਕੀਤਾ ਇਹਨਾਂ ਨੇ। ਹਾਲਾਂਕਿ ਅਸੀਂ ਤੇ ਪੰਜਾਬ ਨੂੰ ਬਚਾਉਣਾ ਚਾਹੁੰਦੇ ਹਾਂ।
ਹੂੰ
ਅਗਰ ਐਮਐਸਪੀ ਗਰੰਟੀ ਕਾਨੂੰਨ ਬਣ ਜੇ ਤਾਂ ਅਸੀਂ ਦੂਜੀਆਂ ਫਸਲਾਂ ਸਾਰੀਆਂ ਆਪਣੇ ਆਪ ਬੀਜਾਂਗੇ।
ਜਿਵੇਂ ਜਿਵੇਂ ਅਸੀਂ ਦੂਜੀਆਂ ਫਸਲਾਂ ਵੱਲ ਨੂੰ ਜਾਵਾਂਗੇ, ਝੋਨੇ ਤੋਂ ਅਸੀਂ ਮਤਲਬ ਪਿੱਛੇ ਹਟਾਂਗੇ, ਤਾਂ ਧਰਤੀ ਹੇਠਲਾ ਪਾਣੀ ਬਚੇਗਾ।
ਜੀ।
ਆ ਜਿਹੜੇ ਖੇਤਰ ਦੇ ਵਿੱਚ ਆਪਾਂ ਬੈਠੇ ਹਾਂ, ਇਸ ਖੇਤਰ ਦੇ ਵਿੱਚ ਤਾਂ ਪਾਣੀ ਦੀ ਕਿੱਡੀਆਂ ਵੱਡੀਆਂ ਸਮੱਸਿਆਵਾਂ, ਮੁਸ਼ਕਲਾਂ ਨਾਲ ਲੋਕ ਜੂਝ ਰਹੇ ਨੇ।
ਹੂੰ
ਹੁਣ ਇਹ ਇਹ ਜੇਕਰ ਪਾਣੀ ਨੂੰ ਬਚਾਉਣਾ ਹੈ ਤਾਂ ਸੁਭਾਵਿਕ ਹੈ ਕਿ ਸਾਨੂੰ ਮਤਲਬ ਝੋਨੇ ਦੀ ਫਸਲ ਛੱਡਣੀ ਪੈਣੀ ਹੈ।
ਹੂੰ
ਉਹ ਤਾਂ ਹੀ ਛੱਡੀ ਜਾਣੀ ਅਗਰ ਐਮਐਸਪੀ ਗਰੰਟੀ ਕਾਨੂੰਨ ਬਣਦਾ ਹੈ। ਤਾਂ ਇਹਦਾ ਮਤਲਬ ਅਸੀਂ ਪੰਜਾਬ ਨੂੰ ਬਚਾਉਣ ਦੀ ਲੜਾਈ ਲੜ ਰਹੇ ਹਾਂ ਤੇ ਤੁਸੀਂ ਆਪਦੇ ਮਤਲਬ ਸੁਪਰੀਮੋ ਨੂੰ ਬਚਾਉਣ ਲਈ ਪੰਜਾਬ ਦੀ ਬਲੀ ਚੜਾਉਣ ਲੱਗੇ ਹੋ। ਅੰਦੋਲਨ ਉਖੇੜ ਦਿੱਤਾ ਸਿਰਫ ਇੱਕ ਇਸ ਗੱਲ ਲਈ ਕਿ ਸਾਡੇ ਸੁਪਰੀਮੋ ਨੂੰ ਜੇਲ੍ਹ ਨਾ ਭੇਜ ਦੇਣ।
ਹੂੰ
ਇਹ ਗੱਲਾਂ ਹੋਈਆਂ ਉੱਥੇ। ਸੋ ਇਹ ਇਹਨਾਂ ਦੇ ਇਹ ਸਵਾਲ ਪੁੱਛੇ ਜਾਣਗੇ ਕੇਂਦਰ ਤੋਂ ਵੀ, ਜਾਂ ਜਿਹੜੀ ਜਿਵੇਂ ਬੀਜੇਪੀ, ਉਹਦੇ ਤੇ ਲਈ ਸਾਡਾ ਵੱਡਾ ਸਵਾਲ ਇਹ ਖੜਾ ਹੈ ਕਿ ਪਿਛਲੇ ਪੰਜ ਸਾਲਾਂ 'ਚ ਭਾਰਤ ਸਰਕਾਰ ਦੇ ਜਿਹੜਾ ਫਾਈਨਾਂਸ ਫਾਈਨਾਂਸ ਡਿਪਾਰਟਮੈਂਟ ਆ, ਜਾਂ ਮਤਲਬ ਇਹ ਕਹਿ ਲਈਏ ਫਾਈਨਾਂਸ ਮਿਨਿਸਟਰ ਵੱਲੋਂ ਜੋ ਐਲੋਕੇਸ਼ਨ ਭਾਰਤ ਨੂੰ ਕਿਸਾਨਾਂ ਪ੍ਰਤੀ ਦਿੱਤੀ ਗਈ, ਉਹਦੇ ਵਿੱਚੋਂ ਇੱਕ ਲੱਖ ਕਰੋੜ ਰੁਪਈਆ, ਦੇਖੋ ਛੋਟੀ ਅਮਾਉਂਟ ਨਹੀਂ ਹੈ, ਇੱਕ ਲੱਖ ਕਰੋੜ ਰੁਪਈਆ ਐਗਰੀਕਲਚਰ ਮਿਨਿਸਟਰੀ ਨੇ ਫਾਈਨਾਂਸ ਮਿਨਿਸਟਰੀ ਨੂੰ ਵਾਪਸ ਕੀਤਾ ਹੈ।
ਜੀ ਹੂੰ
ਦੇਸ਼ ਦਾ ਕਿਸਾਨ ਰੋ ਰਿਹਾ ਹੈ, ਉਹ ਐਮਐਸਪੀ ਤੇ ਭਾਅ ਮੰਗ ਰਿਹਾ ਹੈ, ਉਹ ਉਹ ਤੁਹਾਡੇ ਤੋਂ ਮਦਦ ਮੰਗ ਰਿਹਾ, ਉਹਨੂੰ ਤਾਂ ਤੁਸੀਂ ਹੋਰ ਨਿਚੋੜ ਰਹੇ ਹੋ, ਔਰ ਜਿਹੜਾ ਪੈਸਾ ਸਰਕਾਰ ਨੇ ਐਗਰੀਕਲਚਰ ਲਈ ਦਿੱਤਾ ਉਹ ਤੁਸੀਂ ਵਾਪਸ ਮੋੜ ਰਹੇ ਹੋ। ਇਹਦਾ ਮਤਲਬ ਕਿਸਾਨਾਂ ਪ੍ਰਤੀ ਕਿੰਨੇ ਕੁ ਸੀਰੀਅਸ ਹੈ ਦੋਨੇ ਦਿਸਦੇ ਨੇ, ਔਰ ਇਹਨਾਂ ਇਹ ਦੋਨੇ ਗੱਲਾਂ ਦੇ ਸਵਾਲ ਉਹਨਾਂ ਦੇ ਕੋਲੋਂ ਚੋਣਾਂ ਦੇ ਵਿੱਚ ਅਸੀਂ ਪੁੱਛਾਂਗੇ।
ਜੀ। ਸੋ ਡਾਕਟਰ ਸਾਹਿਬ, ਤੁਸੀਂ ਇੱਥੇ ਪਿੰਡ ਦੇ ਵਿੱਚ ਪਹੁੰਚੇ ਹੋ, ਅਸੀਂ ਗੁਰੂ ਘਰ ਦੇ ਵਿੱਚ ਪਹੁੰਚੇ ਹੋ, ਨਾਲ ਹੀ ਇੱਥੇ ਅਨਾਜ ਮੰਡੀ ਹੈ ਤੇ ਕਿਹਾ ਜਾ ਰਿਹਾ ਵੀ sgpc ਜਤਾ ਰਹੀ ਹੈ ਵੀ ਇਹ ਸਾਡੀ ਮੰਡੀ ਹੈ ਜੀ। ਇਹ ਵੀ ਮੁੱਦਾ ਉਠਾ ਰਹੇ ਅੱਜ ਮੀਟਿੰਗ 'ਚ?
ਦੇਖੋ, ਜਿਹੜੀਆਂ ਮੰਡੀਆਂ ਹੁੰਦੀਆਂ ਨਾ ਜੀ, ਮੈਨੂੰ ਲੱਗਦਾ sgpc ਵੀ ਮੰਨ ਲਓ ਜਾਂ ਗੁਰੂ ਘਰ ਮੰਨ ਲਓ, ਗੁਰੂ ਘਰ ਜਾਂ ਗੁਰਦੁਆਰਾ ਪ੍ਰਬੰਧਕ ਕਮੇਟੀ, ਉਹਦੀ ਇੱਕ ਜ਼ਿੰਮੇਵਾਰੀ ਬਣਦੀ ਹੈ ਲੋਕਾਂ ਨੂੰ ਜਿਸ ਚੀਜ਼ ਦੀ ਲੋੜ ਹੈ ਉਹ ਪਬਲਿਕ ਲਈ ਬਣਦੀ ਹੈ।
ਜੀ ਹੂੰ ਹੂੰ ਜੀ।
sgpc ਵੀ ਪਬਲਿਕ ਲਈ ਬਣੀ ਹੋਈ ਹੈ, ਗੁਰੂ ਘਰ ਵੀ ਪਬਲਿਕ ਲਈ ਹੈ।
ਹੂੰ ਜੀ।
ਇੱਥੇ ਹੁਣ ਆਪਾਂ ਲੰਗਰ ਲੈ ਲਓ, ਇਹ ਕਿਹਦੇ ਲਈ ਹੈ?
ਹੂੰ ਲੋਕਾਂ ਦੇ, ਹਾਂਜੀ ਹਾਂਜੀ, ਗੁਰੂ ਘਰ ਲਾਇਆ।
ਪਬਲਿਕ ਲਈ ਲਾਇਆ ਹੋਇਆ ਨਾ, ਗੁਰੂ ਘਰ ਨੇ ਲਾਇਆ। ਤੇ ਜੇ ਲੋਕਾਂ ਨੂੰ ਉਹ ਜ਼ਮੀਨ ਦੀ ਲੋੜ ਹੈ ਮੰਡੀ ਵਾਸਤੇ, ਤਾਂ ਉੱਥੇ ਗੁਰੂ ਘਰ ਕਹੇ ਵੀ ਇਸ ਤਾਂ ਦਿੰਦੇ ਹੀ ਨਹੀਂ, ਤੇ ਇਹਦਾ ਮਤਲਬ ਕੀ ਨਿਕਲਦਾ?
ਹੂੰ
ਫਿਰ ਤਾਂ ਗੁਰੂ ਘਰ ਵੀ ਲੋਕਾਂ ਦੇ ਸਵਾਲਾਂ ਦੇ ਘੇਰੇ 'ਚ ਆਏਗਾ ਨਾ ਕਿ ਤੁਸੀਂ ਜਿੱਥੇ ਸਾਨੂੰ ਲੋੜ ਹੈ ਉਹ ਚੀਜ਼ ਦੀ ਸਾਨੂੰ ਦੇਣਾ ਬਣਦਾ ਹੈ, ਔਰ ਉਹ ਇੱਕ ਵੱਡੇ ਇਲਾਕੇ ਦੀ ਇਸ ਦੀ ਡਿਮਾਂਡ ਹੈ, ਤਾਂ ਉਹਦੇ ਉਹਦੇ ਤੇ ਅਸੀਂ ਲੋਕਾਂ ਦੇ ਨਾਲ ਹਾਂ।
ਹੂੰ ਜਿਹੜਾ ਬਣਦਾ ਜੀ। ਸੋ ਡਾਕਟਰ ਸਾਹਿਬ, ਬੰਦੀ ਸਿੰਘਾਂ ਦੀ ਰਿਹਾਈ ਨੂੰ ਲੈ ਕੇ ਵੀ ਕਾਫੀ ਮੁੱਦਾ ਉੱਠਦਾ ਤੇ ਮੈਂ ਗੱਲ ਕਰੂੰਗਾ ਤਿੰਨ ਸੌ ਅਠਾਈ ਪਾਵਨ ਸਰੂਪਾਂ ਨੂੰ ਲੈ ਕੇ। ਹੁਣ ਸਰਕਾਰ ਨੇ ਹਾਈ ਕੋਰਟ ਦੇ ਸਵਾਲ ਤਲਬ ਕੀਤਾ ਵੀ sgpc ਸਹਿਯੋਗ ਨਹੀਂ ਕਰ ਰਹੀ, ਸਾਨੂੰ ਰਿਪੋਰਟ ਨਹੀਂ ਦੇ ਰਹੀ, ਤੁਸੀਂ ਵੀ ਸੰਘਰਸ਼ ਕਰ ਰਹੇ ਹੋ ਵੀ ਉਹ ਸਰੂਪ ਮਿਲਣੇ ਚਾਹੀਦੇ ਨੇ। ਕਿੱਦਾਂ ਦੇਖਦੇ ਹੋ ਜੀ, sgpc ਸਹਿਯੋਗ ਕਿਉਂ ਨਹੀਂ ਕਰਨਾ ਚਾਹੁੰਦੀ ਜੀ?
ਦੇਖੋ, ਇਹ ਤਾਂ ਆਪਾਂ ਲਗਾਤਾਰ ਦੇਖ ਰਹੇ ਹਾਂ, ਜਿਹੜਾ ਚੋਰ ਹੈ
ਹੂੰ
ਉਹਦੀ ਹਰ ਵਾਰ ਕੋਸ਼ਿਸ਼ ਹੁੰਦੀ ਹੈ ਕਿ ਅਸੀਂ ਬਚ ਗਏ।
ਜੀ
sgpc ਦੇ ਦੇ ਉੱਤੇ ਬੜੇ ਸਵਾਲ ਉੱਠ ਖੜੇ ਨੇ।
ਹੂੰ
ਪਹਿਲਾ ਤਾਂ ਇਹ ਹੈ ਕਿ ਪਿੱਛੇ ਥੋੜ੍ਹਾ ਜਿਹਾ ਸਮਾਂ ਪਹਿਲਾਂ, ਥੋੜ੍ਹੇ ਜਿਹੇ ਦਿਨ ਪਹਿਲਾਂ sgpc ਦਾ ਪ੍ਰਧਾਨ ਜਿਹੜਾ ਐਡਵੋਕੇਟ ਆ, ਬੜਾ ਸਿਆਣਾ, ਉਹਦਾ ਬਿਆਨ ਆਉਂਦਾ ਵੀ ਇਹੋ ਜਿਹੇ ਤਾਂ ਘੁਟਾਲੇ, ਕਹਿੰਦਾ ਇਹੋ ਜਿਹੇ ਘਪਲੇ ਤਾਂ ਰੋਜ਼ ਹੀ ਅੱਠ ਦਸ ਹੁੰਦੇ ਆ।
ਜੀ, ਹੂੰ
ਇਹਦਾ ਮਤਲਬ ਕੀ ਨਿਕਲਦਾ ਹੈ? ਯਾਰ ਇਹ ਸੰਸਥਾ ਘਪਲੇ ਰੋਕਣ ਵਾਸਤੇ, ਘਪਲੇ ਕਰਨ ਵਾਸਤੇ ਨਹੀਂ ਹੈ, ਇਹ ਸੇਵਾ ਭਾਵਨਾ ਵਾਸਤੇ ਬਣੀ ਹੋਈ ਸੰਸਥਾ ਹੈ। ਤੁਸੀਂ ਗੁਰੂ ਘਰਾਂ ਦੇ ਪ੍ਰਬੰਧ ਕਰਨੇ ਨੇ, ਤੁਸੀਂ ਸਿੱਖੀ ਵਿਚਾਰਧਾਰਾ ਨੂੰ ਗੁਰੂ ਘਰ ਦੇ ਗੁਰੂ ਮਹਾਰਾਜ ਦੇ ਗੁਰੂ ਦਸਵੇਂ ਪਾਤਸ਼ਾਹ ਜਾਂ ਗੁਰੂ ਗ੍ਰੰਥ ਸਾਹਿਬ ਦੇ ਕਨਸੈਪਟ ਨੂੰ ਲੋਕਾਂ 'ਚ ਲੈ ਕੇ ਜਾਣਾ ਹੈ ਕਿ ਸੁਨੇਹਾ ਕੀ ਦੇ ਰਹੇ ਨੇ, ਤੁਸੀਂ ਕਰ ਕੀ ਰਹੇ ਹੋ?
ਜੀ, ਹੂੰ
ਇਸੇ ਸ਼੍ਰੋਮਣੀ ਕਮੇਟੀ ਦੇ ਅੰਡਰ ਇਹਦੇ ਹੁੰਦਿਆਂ ਇਹਨਾਂ ਦੀ ਮੋਹਰ ਲੱਗ ਕੇ ਇੱਕ ਕਿਤਾਬ ਲਿਖੀ ਜਾਂਦੀ ਹੈ, ਜਿਹੜੀ ਕਿਤਾਬ ਦੇ ਵਿੱਚ ਸਾਡੇ ਗੁਰੂ ਨਾਨਕ ਪਾਤਸ਼ਾਹ ਤੋਂ ਲੈ ਕੇ ਦਸਵੇਂ ਮਹਾਰਾਜ ਤੱਕ ਉਹਨਾਂ ਦੇ ਕਰੈਕਟਰ ਤੇ ਬੜੇ ਭੱਦੀਆਂ ਟਿੱਪਣੀਆਂ ਨੇ।
ਜੀ ਹੂੰ
ਹੁਣ ਇਹ ਅਗਰ ਇਹੋ ਜਿਹੀਆਂ ਟਿੱਪਣੀਆਂ ਜਿਹਨੂੰ ਅਸੀਂ ਬੋਲ ਕੇ ਨਹੀਂ ਕਹਿ ਸਕਦੇ, ਤਾਂ ਉਹਦੇ ਤੇ ਮੋਹਰ ਸ਼੍ਰੋਮਣੀ ਕਮੇਟੀ ਦੀ ਕਿਵੇਂ ਲੱਗ ਗਈ?
ਹੂੰ
ਤਾਂ ਜਿਹੜੀ ਕਮੇਟੀ ਨੇ ਇਹੋ ਜਿਹਾ ਕੁਝ ਲਿਖਿਆ ਹੋਵੇ, ਉਹ ਕਮੇਟੀ ਫਿਰ ਆਪਣੇ ਆਪ ਉੱਥੇ ਜਾ ਕੇ ਉਹਨਾਂ ਨੂੰ ਸਹਿਯੋਗ, ਜਿਨ੍ਹਾਂ ਨੇ ਸਵਾਲ ਹੀ ਇਹ ਕਰਨੇ ਨੇ, ਇਹਨਾਂ ਕੋਲ ਇਹਨਾਂ ਦੇ ਸਵਾਲਾਂ ਦੇ ਜਵਾਬ ਹੀ ਨਹੀਂ ਹੈ।
ਹੂੰ ਜੀ।
ਤਾਂ ਉਹਨਾਂ ਸਵਾਲਾਂ ਦੇ ਜਦੋਂ ਜਵਾਬ ਨਹੀਂ, ਤਾਂ ਉਹਨਾਂ ਦੇ ਸਾਹਮਣੇ ਜਾ ਕੇ ਬੈਠਣ ਦੀ ਹਿੰਮਤ ਹੀ ਨਹੀਂ ਪੈ ਰਹੀ ਇਹਨਾਂ 'ਚ। ਔਰ ਇਹਨਾਂ ਨੂੰ ਇਹਨਾਂ ਨੂੰ ਮੈਂ ਤਾਂ ਇਹ ਕਹੂੰਗਾ ਕਿ ਜਿਹੜੇ ਦੋਸ਼ੀ ਬੰਦੇ ਨੇ, ਆਪਣੇ ਆਪ ਉਹਨਾਂ ਦੇ ਉੱਤੇ ਕਾਰਵਾਈ ਕਰਨ ਮਤਲਬ ਕਰਵਾਉਣੀ ਚਾਹੀਦੀ ਹੈ, ਅਗਰ ਸ਼੍ਰੋਮਣੀ ਕਮੇਟੀ ਅੱਜ ਵੀ ਆਪਦੀ ਇੱਜ਼ਤ ਬਚਾਉਣਾ ਚਾਹੁੰਦੀ ਹੈ।
ਪਰ ਸ਼੍ਰੋਮਣੀ ਕਮੇਟੀ ਕਹਿੰਦੀ ਸੋਲਾਂ ਬੰਦੇ ਤੇ ਅਸੀਂ ਕਾਰਵਾਈ ਪਹਿਲਾਂ ਕਰ ਚੁੱਕੇ ਹਾਂ ਜੀ, ਕਹਿੰਦੇ ਮੈਟਰ ਹੀ ਖਤਮ ਹੋ ਜਾਂਦਾ ਫਿਰ ਤਾਂ ਜੀ।
ਇਹਦਾ ਮਤਲਬ ਇਹ ਹੈ ਵੀ ਜੇ ਤੁਸੀਂ ਕਾਰਵਾਈ ਕਰ ਚੁੱਕੇ ਹੋ, ਤੁਸੀਂ ਮੈਨੂੰ ਐਂ ਦੱਸੋ ਕਿ ਗੁਰੂ ਗ੍ਰੰਥ ਸਾਹਿਬ ਦਾ ਸਰੂਪ ਤਿੰਨ ਸੌ ਅਠਾਈ ਚਲੇ ਗਏ ਨੇ ਕਿਸੇ ਪਾਸੇ, ਉਹ ਹੋ ਸਕਦਾ ਸਾਡੇ ਸਿੱਖੀ ਵਿਚਾਰਧਾਰਾ ਨੂੰ ਡੈਮੇਜ ਕਰਨ ਵਾਸਤੇ ਕੋਈ ਉਹੋ ਜਿਹੇ ਬੰਦੇ ਲੈ ਗਏ ਹੋਣ ਤੇ ਗੁਰੂ ਗ੍ਰੰਥ ਸਾਹਿਬ ਦੇ ਉਹਨਾਂ ਸਰੂਪਾਂ ਦੇ ਵਿੱਚੋਂ ਗੁਰਬਾਣੀ ਦੇ ਵਿੱਚ ਕੋਈ ਇਹੋ ਜਿਹੀ ਛੇੜਛਾੜ ਕਰ ਦੇਣ ਜਿਹਨੂੰ ਫੜਨਾ ਤੇ ਸਮਝਣਾ ਹਰੇਕ ਬੰਦੇ ਦੇ ਵੱਸ ਦੀ ਗੱਲ ਨਾ ਹੋਵੇ।
ਹੂੰ ਜੀ,
ਹਰੇ ਬਹੁਤ ਸਾਡੇ ਗੁਰੂ ਘਰ ਦੇ ਵਿੱਚ ਜਿਹੜੇ ਲਗਾਤਾਰ ਵੀਹ ਵੀਹ ਸਾਲ ਤੋਂ ਗ੍ਰੰਥੀ ਰਹਿੰਦੇ ਆ, ਕੀ ਉਹ ਗੁਰੂ ਗ੍ਰੰਥ ਸਾਹਿਬ ਮਹਾਰਾਜ ਦੀ ਬਾਣੀ ਦੇ ਇੱਕ ਇੱਕ ਲਗ ਮਾਤਰਾ ਤੋਂ ਵਾਕਿਫ ਹੋ ਗਏ?
ਜੀ ਹੂੰ
ਨਹੀਂ ਹੋਏ। ਜਦੋਂ ਉਹਨਾਂ ਵਿਚਾਰਿਆਂ ਦਾ ਲੈਵਲ ਇਹ ਆ, ਤਾਂ ਉਸ ਲੈਵਲ ਦੇ ਉੱਤੇ ਉਹ ਗੁਰੂ ਗ੍ਰੰਥ ਸਾਹਿਬ ਦੇ ਵਿੱਚ ਜਿਹੋ ਜਿਹੀ ਮਰਜ਼ੀ ਛੇੜਛਾੜ ਕਰ ਸਕਦੇ ਆ। ਕੱਲ੍ਹ ਨੂੰ ਉਹਦੇ ਅਰਥ ਹੋਣਗੇ, ਅਰਥ ਅਨਰਥ ਹੋ ਜਾਣਗੇ।
ਹੂੰ
ਉਹ ਕਿਹੋ ਜਿਹੀ ਸਮਾਜ ਸਿਰਜਣਾ ਚਾਹੁੰਦੇ ਆ, ਉਹ ਕਿਹੋ ਜਿਹਾ ਮਤਲਬ ਸਿੱਖੀ ਸਰੂਪ ਵੇਖਣਾ ਚਾਹੁੰਦੇ ਆ, ਜੋ ਉਹਨਾਂ ਨੇ ਸੁਨੇਹਾ ਗੁਰੂ ਗ੍ਰੰਥ ਸਾਹਿਬ ਮਹਾਰਾਜ ਨੇ ਦਿੱਤਾ, ਤਾਂ ਅਗਰ ਉਹ ਉਹਦਾ ਸਰੂਪ ਹੀ ਬਦਲਣ ਦੀ ਗੱਲ ਆ ਜਾਂਦੀ ਹੈ, ਫਿਰ ਤੁਸੀਂ ਅੰਦਾਜ਼ਾ ਲਾ ਕੇ ਦੇਖੋ ਵੀ ਉਹ ਕਿੱਡਾ ਘਾਤਕ ਹੈ।
ਜੀ।
ਸੋ ਇਸ ਲਈ ਉਹ ਜਿੰਨਾ ਚਿਰ ਉਹ ਚੱਲ ਰਿਹਾ ਹੈ, ਮੈਨੂੰ ਲੱਗਦਾ ਉਹਦੇ ਤੇ ਸਾਡੇ ਸਮੁੱਚੀ ਸਿੱਖ ਜਗਤ ਨੂੰ, ਸਾਰੇ ਹੀ ਸਿੱਖੀ ਨੂੰ ਪਿਆਰ ਕਰਨ ਵਾਲਿਆਂ ਨੂੰ ਉਹਦੇ ਤੇ ਪਹਿਰਾ ਦੇਣਾ ਚਾਹੀਦਾ।
ਸੋ ਡਾਕਟਰ ਸਾਹਿਬ, ਆਖਰੀ ਸਵਾਲ ਮੈਂ ਗੱਲ ਕਰੂੰਗਾ ਤੁਹਾਡੇ ਨਾਲ, ਤੁਹਾਡੇ ਜਥੇਬੰਦੀ ਨੂੰ ਲੈ ਕੇ ਪਿੱਛੇ ਬਗਾਵਤ ਉੱਠੀ ਸੀ ਵੀ ਪੈਸੇ ਖਾ ਗਏ, ਤੁਹਾਡੀ ਪ੍ਰਧਾਨਗੀ ਨੂੰ ਲੈ ਕੇ ਸਵਾਲ ਉੱਠੇ ਸੀ, ਕਿੱਦਾਂ ਦੇਖਦੇ ਹੋ ਉਹਨੂੰ ਜੀ?
ਦੇਖੋ, ਮੈਂ ਇੱਕ ਬੇਨਤੀ ਫੇਰ ਇਹ ਕਰਾਂ, ਉਸ ਤੋਂ ਨੈਕਸਟ ਡੇ ਮੇਰੇ ਨਾਲ ਦੇ ਜਿੰਨੇ ਵੀ ਪ੍ਰਧਾਨ ਨੇ, ਜਿੰਨੇ ਸਾਡੇ ਸਾਥੀ ਨੇ, ਉਹਨਾਂ ਸਾਥੀਆਂ ਨੇ ਜਲੰਧਰ ਦੇ ਵਿੱਚ ਬਾਕਾਇਦਾ ਖੁਦ ਸਾਡੇ ਪ੍ਰਧਾਨਾਂ ਨੇ ਕਾਨਫਰੰਸ ਕਰਕੇ ਕਲੀਅਰ ਕਰਤਾ ਸੀਗਾ ਵੀ ਉਹਦੇ 'ਚ ਕੀ ਹੈ।
ਜੀ। ਜੀ। ਹੂੰ
ਦੂਸਰੀ ਗੱਲ ਮੈਂ ਇਹ ਕਹਿਣੀ ਚਾਹੂੰਗਾ ਕਿ ਜਿਹੜਾ ਵੀਰ ਪੈਸੇ ਖਾਣ ਦੀ ਗੱਲ ਕਰਦਾ ਕਿ ਪੈਸੇ ਖਾ ਗਏ, ਇਹ ਕਰ ਗਏ, ਉਹ ਕਰ ਗਏ, ਹਿਸਾਬ ਨਹੀਂ ਦਿੱਤਾ, ਇਹਨੂੰ ਇਹ ਮੈਂ ਪੁੱਛਣਾ ਚਾਹੁੰਦਾ ਵੀ ਤੁਹਾਡੀ ਮੀਟਿੰਗ ਦੇ ਵਿੱਚ ਖਨੌਰੀ ਤੇ ਤਾਂ ਤੁਸੀਂ ਹਿਸਾਬ ਮਤਲਬ ਬੋਲ ਕੇ ਹਟੇ ਹੋ,
ਹੂੰ ਜੀ।
ਸਾਡੀ ਜਥੇਬੰਦੀ ਦੀ ਮੀਟਿੰਗ ਦੇ ਅੰਦਰ ਬੈਠ ਕੇ ਸਾਰਾ ਹਿਸਾਬ ਬੋਲਿਆ ਜਾ ਚੁੱਕਿਆ। ਅਗਲੀ ਗੱਲ, ਉਹ ਕਹਿੰਦੇ ਨੇ ਇਹਨਾਂ ਨੇ ਚੋਣ ਨਹੀਂ ਕਰਾਈ।
ਜੀ।
ਸਾਢੇ ਤਿੰਨ ਸਾਲ ਤੋਂ ਤਾਂ ਮੈਂਬਰਸ਼ਿਪ ਦੀਆਂ ਕਾਪੀਆਂ ਵੰਡੀਆਂ ਹੋਈਆਂ ਨੇ, ਔਰ ਉਹ ਭਰਤੀ ਦਾ ਭਾਈ ਤੁਸੀਂ ਕਰਕੇ ਲੈ ਕੇ ਆਉਣੀ ਹੈ ਨਾ, ਤਾਂ ਸਾਡੇ ਕੋਲੇ ਜਦੋਂ ਭਰਤੀ ਆਏਗੀ ਅਸੀਂ ਉਸੇ ਵੇਲੇ ਚੋਣ ਕਰਾ ਦਿਆਂਗੇ।
ਹੂੰ ਜੀ।
ਔਰ ਇਹਦੇ ਵਿੱਚ ਬਹੁਤ ਸਾਰੇ ਥੱਲੇ ਵਾਲੇ ਵਰਕਰਾਂ ਦਾ ਵੀ ਕਸੂਰ ਨਹੀਂ ਹੈ, ਕੰਮ ਹੀ ਜਥੇਬੰਦੀ ਦੇ ਜਿਹੇ ਜਿਹਾ ਸਰਕਾਰ ਦਾ ਹਮਲਾ ਹੈ, ਇਹੋ ਜਿਹੇ ਹਮਲਿਆਂ ਦੇ ਦੌਰਾਨ ਸਾਡੀ ਲੀਡਰਸ਼ਿਪ ਲੜਾਈ ਲੜੇਗੀ ਜਾਂ ਭਰਤੀ ਕਰੇਗੀ? ਭਰਤੀ ਵੀ ਇੱਕ ਮੁਹਿੰਮ ਹੈ, ਇੱਧਰਲੇ ਸਾਰੇ ਕੰਮ ਰੋਕ ਕੇ ਉਹ ਕੰਮ ਕਰਨਾ ਪੈਣਾ ਹੈ, ਔਰ ਉਹਦੇ ਵਿੱਚ ਸਾਨੂੰ ਵੀ ਲਾਸ ਹੋ ਰਿਹਾ ਹੈ।
ਜੀ।
ਨਵੀਂ ਮੈਂਬਰਸ਼ਿਪ ਆਉਣੀ ਆ, ਪਤਾ ਨਹੀਂ ਕਿੰਨੀ ਵੱਧ ਆ ਜਾਣੀ ਹੈ, ਕਿੰਨੇ ਨਵੇਂ ਮੈਂਬਰ ਬਣਨਗੇ, ਕਿੰਨੇ ਸਾਡੇ ਅੰਦੋਲਨ ਦਾ ਹਿੱਸਾ ਬਣਨਗੇ, ਲੇਕਿਨ ਸਮਾਂ ਹੀ ਨਹੀਂ ਸੀ ਨਿਕਲ ਰਿਹਾ।
ਹੂੰ
ਔਰ ਉਸ ਸਮੇਂ ਦੇ ਦੌਰਾਨ ਸਾਡੇ ਤਿੰਨ ਬਲਾਕ ਨੇ ਫਰੀਦਕੋਟ ਜ਼ਿਲ੍ਹੇ ਦੇ ਜਿਨ੍ਹਾਂ ਦੀ ਚੋਣ ਹੋ ਚੁੱਕੀ ਹੈ।
ਹੂੰ
ਜਿਹੜਾ ਬੰਦਾ ਬੋਲ ਰਿਹਾ ਵੀ ਇਹਨਾਂ ਨੇ ਮਤਲਬ ਚੋਣ ਨਹੀਂ ਕਰਾਈ, ਉਹਦੇ ਕੋਲੇ ਤਾਂ ਜ਼ਿਲ੍ਹਾ ਪ੍ਰਧਾਨ ਰਹੇ ਨੇ, ਉਹਨਾਂ ਕੋਲੇ ਤਾਂ ਖੁਦ ਕੋਲੇ ਮਤਲਬ ਮੈਂਬਰਸ਼ਿਪ ਪਈ ਹੈ।
ਜੀ।
ਕਿਉਂ ਨਹੀਂ ਫਿਰ ਮੈਂ ਉਹ ਜਿਹੜੀ ਮੈਂਬਰਸ਼ਿਪ ਤੂੰ ਭਾਈ ਕੱਟ ਲਈ ਹੈ, ਤੂੰ ਕਿਉਂ ਨਹੀਂ ਚੋਣ ਕਰਾ ਰਿਹਾ ਆਪਦੇ ਬਲਾਕਾਂ ਦੀ? ਅੱਗੇ ਜ਼ਿਲ੍ਹੇ ਦੀ ਚੋਣ ਕਰਵਾ, ਕੀ ਡਿੱਕਾ ਹੈ? ਸੋ ਇਹ ਬੇਮਨਿਆ ਬੇਬੁਨਿਆਦ ਸਾਰੇ ਉਹਨਾਂ ਦੇ ਮਤਲਬ ਜਿਹੜੀਆਂ ਉਹਨਾਂ ਨੇ ਗੱਲਾਂ ਕਹੀਆਂ ਉਹ ਨਿਕਲੀਆਂ ਉਹਦੇ ਚੋਂ ਹੈਗੀਆਂ ਹੀ ਸੀ, ਸਾਨੂੰ ਵੀ ਪਤਾ ਸੀ ਇਹਨਾਂ ਗੱਲਾਂ ਦਾ। ਹਾਂ, ਇਹ ਜ਼ਰੂਰ ਹੈ ਕਿ ਦੇਖੋ, ਜਿਹੜੀ ਜਥੇਬੰਦੀ ਨੂੰ ਤਿੰਨ ਮਹੀਨੇ ਸਰਕਾਰਾਂ ਤਿੰਨੇ ਜ਼ੋਰ ਲਾ ਲੈਣ, ਪੰਜਾਬ, ਹਰਿਆਣਾ ਤੇ ਕੇਂਦਰ ਦੀ ਸਰਕਾਰ, ਵੀ ਇਹ ਧਰਨਾ ਉਖੇੜਨਾ ਹੈ, ਲੇਕਿਨ ਤਿੰਨ ਮਹੀਨੇ ਉਹਨਾਂ ਦੇ ਨਾਲ ਅੜ ਕੇ ਧਰਨਾ ਚੱਲ ਜੇ।
ਹੂੰ ਜੀ। ਹੂੰ
ਸੁਪਰੀਮ ਕੋਰਟ ਤੋਂ ਧਮਕੀ ਦਵਾਤੀ ਸਾਡੀ ਲੀਡਰਸ਼ਿਪ ਨੂੰ ਕਿ ਇਹਨਾਂ ਸਾਰਿਆਂ ਨੂੰ ਚੇਨਈ ਜੇਲ੍ਹ 'ਚ ਭੇਜਾਂਗੇ, ਇਹ ਵੀ ਧਮਕੀਆਂ ਆ ਗਈਆਂ, ਲੇਕਿਨ ਲੀਡਰਸ਼ਿਪ ਨੇ ਡਰੀ ਨਹੀਂ, ਲੀਡਰਸ਼ਿਪ ਝੁਕੀ ਨਹੀਂ, ਲੋਕ ਨਹੀਂ ਝੁਕੇ, ਲੀਡਰਸ਼ਿਪ ਨੂੰ ਖਰੀਦ ਨਹੀਂ ਸਕੇ।
ਜੀ।
ਤਾਂ ਫਿਰ ਉਹਦੇ ਕੋਲ ਇੱਕੋ ਹੀ ਤਰੀਕਾ ਬਾਕੀ ਬਚ ਜਾਂਦਾ ਹੈ ਕਿ ਉਹਦੀ ਲੀਡਰਸ਼ਿਪ ਦੇ ਨਾਲੋਂ ਪਬਲਿਕ ਨੂੰ ਕਿਵੇਂ ਤੋੜਿਆ ਜਾ ਸਕਦਾ ਹੈ। ਇਹ ਸਰਕਾਰ ਨੇ ਇੱਕ ਵਾਰ ਕੀਤਾ ਸਾਡੇ ਤੇ ਸਾਨੂੰ ਤੋੜਨ ਦਾ, ਔਰ ਇਹ ਇਹ ਨਹੀਂ ਪਤਾ ਲੱਗਿਆ ਸਰਕਾਰ ਨੂੰ ਕਿ ਜਿਹੜੇ ਇਹ ਜਿਹੜੇ ਲੋਕ ਕਿੰਨਾ ਇਸ ਜਥੇਬੰਦੀ ਨਾਲ ਜੁੜ ਚੁੱਕੇ ਨੇ।
ਜੀ।
ਪਿਛਲੇ ਸਮੇਂ ਦੇ ਵਿੱਚ ਇਸ ਅੰਦੋਲਨ ਤੋਂ ਬਾਅਦ ਜਿਹੜੇ 'ਚ ਇਹ ਕਹਿੰਦੇ ਨੇ ਅਸੀਂ ਖੱਟਿਆ ਕੀ, ਉਸ ਅੰਦੋਲਨ ਤੋਂ ਬਾਅਦ ਹਰਿਆਣੇ ਦੇ ਵਿੱਚ ਚੱਲਦੀਆਂ ਦੋ ਜਥੇਬੰਦੀਆਂ ਨੇ ਆਪਦਾ ਵਜੂਦ ਖਤਮ ਕਰਕੇ ਸਿੱਧੂਪੁਰ ਜਥੇਬੰਦੀ ਦਾ ਝੰਡਾ ਚੱਕ ਲਿਆ।
ਹੂੰ ਜੀ।
ਆਉਣ ਵਾਲੇ ਦਿਨਾਂ ਦੇ ਵਿੱਚ ਤੁਸੀਂ ਦੇਖੋਗੇ ਰਾਜਸਥਾਨ ਦੇ ਵਿੱਚ ਇਹ ਝੰਡਾ ਚੱਕਿਆ ਜਾਣਾ, ਉਦੋਂ ਅਗਲੀ ਆ ਮਾਰਚ ਦੇ ਵਿੱਚ ਦੌਰਾਨ ਹੀ ਤੁਸੀਂ ਦੇਖੋਗੇ ਮੱਧ ਪ੍ਰਦੇਸ਼ ਦੇ ਵਿੱਚ ਇਹ ਝੰਡਾ ਚੁੱਕਿਆ ਜਾਣਾ ਸਿੱਧੂਪੁਰ ਜਥੇਬੰਦੀ। ਫਿਰ ਕੀ ਮਤਲਬ ਹੈ ਇਹਦਾ? ਮਤਲਬ ਜਥੇਬੰਦੀ ਤਾਂ ਸਹੀ ਦਿਸ਼ਾ ਦੇ ਵਿੱਚ ਕੰਮ ਕਰ ਰਹੀ ਹੈ ਨਾ।
ਜੀ।
ਇਹ ਇਹ ਜਿਹੜੇ ਜਿਹੜੇ ਬੰਦੇ ਇੱਥੇ ਇਕੱਠੇ ਹੋਏ ਨੇ, ਇਹ ਸਾਰੇ ਹੀ ਉਹ ਨੇ ਜਿਹੜੇ ਕੱਢੇ ਹੋਏ ਨੇ ਜਥੇਬੰਦੀ ਦੇ।
ਔਰ ਜੇ ਕੋਈ ਅੱਜ ਵੀ ਮੈਂ ਕਹੂੰਗਾ, ਜਿੰਨੇ ਸਾਡੇ ਕੋਲੇ ਬਾਕੀ ਵਰਕਰ ਚੱਲਦੇ ਨੇ, ਲੀਡਰ ਸਾਹਿਬਾਨ ਚੱਲਦੇ ਨੇ, ਅਸੀਂ ਬੜਾ ਆਪਦੇ ਪਰਿਵਾਰ ਦੀ ਤਰ੍ਹਾਂ ਸਾਰਿਆਂ ਨਾਲ ਪਿਆਰ ਕਰਦੇ ਹਾਂ, ਰੱਖਦੇ ਹਾਂ। ਹਾਂ, ਇਹ ਜ਼ਰੂਰ ਆ ਗੱਲ ਕਿ ਜਿੱਥੇ ਕਿਸੇ ਦੇ ਵਿੱਚ ਕੋਈ ਕੁਤਾਹੀ ਨਜ਼ਰ ਆਏਗੀ ਉਹਨੂੰ ਕਤਈ ਨਹੀਂ ਬਖਸ਼ਾਂਗੇ, ਕਿਉਂਕਿ ਜਥੇਬੰਦੀ ਦਾ ਸਿਧਾਂਤ, ਜਥੇਬੰਦੀ ਦਾ ਸੰਵਿਧਾਨ, ਅਸੀਂ ਲੜਾਈ ਲੜ ਰਹੇ ਸਰਕਾਰ ਨਾਲ।
ਜੀ, ਜੀ।
ਹੁਣ ਇੱਕ ਪਾਸੇ ਤਾਂ ਲੈਂਡ ਪੂਲਿੰਗ ਆਈ ਹੈ, ਜ਼ਮੀਨਾਂ ਸਾਡੇ ਕਿਸਾਨਾਂ ਦੀਆਂ ਹੜੱਪ ਕਰਨ ਦੀ ਕੋਸ਼ਿਸ਼ ਹੈ ਸਰਕਾਰ ਦੀ। ਅਸੀਂ ਕਿੱਡਾ ਵੱਡਾ ਇਕੱਠ ਕੀਤਾ ਜੋਧਾ ਮੰਡੀ ਦੇ ਵਿੱਚ ਤੇ ਜੇ ਸਾਡਾ ਹੀ ਕੋਈ ਲੀਡਰ, ਤੁਹਾਡੇ ਇੱਥੇ ਪਟਿਆਲੇ ਦਾ ਲੀਡਰ ਉੱਠ ਕੇ ਲੋਕਾਂ ਨੂੰ ਇਹ ਸੁਨੇਹਾ ਦੇਵੇ ਕਿ ਭਾਈ ਬੱਸਾਂ ਨਹੀਂ ਲੈ ਕੇ ਜਾਣੀਆਂ, ਲੋਕਾਂ ਇਕੱਠ ਉੱਥੇ ਨਹੀਂ ਕਰਨਾ, ਕੈਂਸਲ ਹੋ ਗਿਆ ਪ੍ਰੋਗਰਾਮ, ਇਹਦਾ ਮਤਲਬ ਕੀ?
ਜੀ,
ਕਿਹਦੀ ਕਿਹਦੀ ਲੋੜ ਸੀ ਉਹ ਇਹ ਬਿਆਨ ਦਵਾਉਣ ਦੀ? ਕਿਹਨੂੰ ਲੋੜ ਸੀ? ਇਹ ਲੋੜ ਤਾਂ ਭਗਵੰਤ ਮਾਨ ਨੂੰ ਸੀ ਨਾ ਕਿ ਉੱਥੇ ਇਕੱਠ ਨਾ ਹੋਵੇ ਤੇ ਮੈਂ ਜ਼ਮੀਨਾਂ ਲੈ ਸਕਾਂ। ਤੇ ਇਹਦਾ ਮਤਲਬ ਸਰਕਾਰਾਂ ਇਹ ਕੋਸ਼ਿਸ਼ਾਂ ਕਰਦੀਆਂ ਨੇ, ਇਹ ਜਿਹੀਆਂ ਕੋਸ਼ਿਸ਼ਾਂ ਨੂੰ ਅਸੀਂ ਨਾਕਾਮ ਕਰ ਰਹੇ ਨੇ ਲੋਕ। ਲੋਕ ਵੱਡੀ ਪੱਧਰ ਦੇ ਉੱਤੇ ਇਸ ਲੜਾਈ ਨੂੰ ਅੱਗੇ ਲੈ ਕੇ ਤੁਰਨਗੇ।
ਧੰਨਵਾਦ ਜੀ।
ਮਿਹਰਬਾਨੀ।
ਸੋ ਇਸ ਨਾਲ ਕਿਸਾਨ ਲੀਡਰ jagjitsinghdallewal ਜੀ ਨੇ ਬੇਬਾਕੀ ਦੇ ਨਾਲ ਕਈ ਮੁੱਦਿਆਂ ਦੇ ਉੱਤੇ ਗੱਲਬਾਤ ਕੀਤੀ ਹੈ, ਤਾਂ ਉਹਨਾਂ ਦਾ ਕਹਿਣਾ ਕਿ ਅਸੀਂ ਕੇਂਦਰ ਦੇ ਖਿਲਾਫ ਲਗਾਤਾਰ ਪ੍ਰਦਰਸ਼ਨ ਕਰਦੇ ਰਹਾਂਗੇ। ਕੈਮਰਾ ਪਰਸਨ ਗੁਰਪ੍ਰੀਤ ਦੇ ਨਾਲ ਮੈਂ ਬਲਵਿੰਦਰ ਸਿੰਘ, ਤੁਸੀਂ ਦੇਖਦੇ ਰਹੋ D five channel Punjabi.
ਨਿਡਰ ਹਾਂ, ਨਿਰਪੱਖ ਰਹਾਂਗੇ, ਆਜ਼ਾਦ ਹਾਂ, ਸੱਚ ਕਹਾਂਗੇ।
ਗੱਲ ਕਰਾਂਗੇ ਸਿਆਸੀ ਹਵਾ ਦੀ, ਹੁਕਮਰਾਨਾਂ ਨੂੰ ਹੋਣਗੇ ਸਿੱਧੇ ਸਵਾਲ।
ਸਭ ਤੋਂ ਪਹਿਲਾਂ ਪਹੁੰਚਾਵਾਂਗੇ ਤੁਹਾਡੇ ਤੱਕ ਸਿਰਫ ਸੱਚੀ ਖਬਰ।
ਹਰ ਮਸਲੇ ਤੇ ਰਹੇਗੀ ਤਿੱਖੀ ਨਜ਼ਰ, ਦੱਸਾਂਗੇ ਕੌਣ ਕਰ ਰਿਹਾ ਹੈ ਕਿਹਦੇ ਤੇ ਜ਼ਬਰ।
ਵਿਦੇਸ਼ਾਂ ਦੇ ਵਿੱਚ ਬੈਠੇ ਪੰਜਾਬੀਆਂ ਦੇ ਹੱਕ ਦੀ ਕਰਾਂਗੇ ਗੱਲ।
ਕੈਨੇਡਾ, ਅਮਰੀਕਾ ਦੀ ਹਰ ਸਿਆਸੀ ਖਬਰ ਲੈ ਕੇ ਆਵਾਂਗੇ ਤੁਹਾਡੇ ਵੱਲ।
ਉੱਭਰਾਂਗੇ ਪੰਜਾਬ ਦੀ ਆਵਾਜ਼ ਬਣ ਕੇ, ਹਰ ਮੁੱਦੇ ਤੇ ਹੋਣਗੇ ਰੋਜ਼ ਚਰਚੇ।
ਖੋਲਾਂਗੇ ਅੰਦਰੂਨੀ ਰਾਜ਼, ਬਣਾਂਗੇ ਬੁਲੰਦ ਆਵਾਜ਼।
ਖੇਡ, ਸਿੱਖਿਆ, ਖੇਤੀ ਦੀ ਬਾਤ ਪਾਵਾਂਗੇ, ਹਰ ਪਿੰਡ ਹਰ ਸ਼ਹਿਰ ਜਾਵਾਂਗੇ।
ਗਾਇਕਾਂ ਤੇ ਅਦਾਕਾਰਾਂ ਨਾਲ ਕਰਵਾਵਾਂਗੇ ਮੁਲਾਕਾਤ ਤੇ ਕਲਾਕਾਰਾਂ ਦੀ ਜ਼ਿੰਦਗੀ ਤੇ ਮਾਰਾਂਗੇ ਝਾਤ।
अब धर्म, धरोहर, संस्कृति और सेहत की होगी बात।
अब D five channel Hindi भी होगा साथ।
ਕੀ ਨੇ ਸਾਡੇ ਕਾਨੂੰਨ, ਫਰਜ਼ ਤੇ ਅਧਿਕਾਰ? ਕੀ ਕਰਦੀ ਹੈ ਸਾਡੀ ਸਰਕਾਰ? ਕੀ ਹੈ ਤੁਹਾਡੀ ਮੁਸ਼ਕਲ ਦਾ ਹੱਲ? D five channel Punjabi ਦੀ ਕਚਹਿਰੀ 'ਚ ਹੋਵੇਗੀ ਸਿਰਫ ਲੋਕਾਂ ਦੀ ਗੱਲ।